ਨਸ਼ੇ ਖਿਲਾਫ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵੈਸੇ ਤਾਂ ਨਸ਼ਾ ਰੋਕਣਾ ਤਾਂ ਸਰਕਾਰ ਦਾ ਕੰਮ ਆ ਜੀ, ਹਨਾ ਜੀ।
ਹੂੰ ਹੂੰ
ਤੇ ਬਾਕੀ ਮੇਰੀ ਸੋਚ ਤਾਂ ਇਹੀ ਹੈ ਜੀ ਪਰਸਨਲੀ ਕਿ ਆਪਾਂ ਜੇ ਅੱਜ ਦੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਰੋਕਣਾ ਜੀ, ਤਾਂ ਉਹਨਾਂ ਨੂੰ ਆਪਾਂ ਗੇਮਾਂ ਨਾਲ ਜੋੜੀਏ ਜੀ, ਹਨਾ।
ਠੀਕ ਹੈ। ਹਾਂ, ਆਪਣੇ ਦਰਸ਼ਕਾਂ ਨੂੰ।
ਹਾਂਜੀ, ਮੇਰੇ ਕੋਲੇ ਜੀ ਅੰਡਰ 12 ਸਾਲ ਜੀ, 14 ਸਾਲ, 16 ਸਾਲ ਦੇ ਬੱਚੇ ਜੀ ਪ੍ਰੈਕਟਿਸ ਕਰਦੇ ਨੇ ਤੇ ਰੈਗੂਲਰ ਹੀ ਉਹ 4 ਵਜੇ ਤੋਂ ਲੈ ਕੇ 6 ਵਜੇ ਤੱਕ ਸਰਦੀਆਂ ਦੇ ਵਿੱਚ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਿੰਡ ਦੀ ਟੀਮ ਰਾਉਂਡ ਗਲਾਸ ਫਾਊਂਡੇਸ਼ਨ ਦਾ ਟੂਰਨਾਮੈਂਟ ਖੇਡਣ ਗਈ ਸੀ, ਜਿਹਦੇ ਵਿੱਚ ਸੈਮੀਫਾਈਨਲ ਪਹੁੰਚੀ ਉੱਥੇ ਜੀ।
ਠੀਕ ਹੈ। ਠੀਕ ਹੈ।
ਘੱਟੋ ਘੱਟ 150 ਟੀਮਾਂ ਦੇ ਵਿੱਚੋਂ ਜੀ 4 ਦੇ ਵਿੱਚ ਪਹੁੰਚਣਾ ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ, ਮਾਣ ਵਾਲੀ ਗੱਲ ਹੈ ਜੀ, ਸਾਡੇ ਪਿੰਡ ਲਈ ਵੀ ਮਾਣ ਵਾਲੀ ਗੱਲ ਹੈ।
ਠੀਕ ਹੈ। ਠੀਕ ਹੈ ਜੀ।
ਮੈਨੂੰ ਲਾਈ ਗਈ ਸੀ ਗੇਮ
ਨਹੀਂ, ਸ਼ੌਂਕ ਨਾਲ ਖੇਡਦੇ ਨੇ ਪੂਰਾ ਗੇਮ ਕਿ ਵੈਸੇ ਹੀ?
ਸ਼ੌਂਕ ਨਾਲ ਜੀ, ਜਿਹੜਾ ਬੱਚਾ ਜੀ ਨੇ ਸ਼ੌਂਕ ਨਾਲ, ਜਿੰਨੇ ਬੱਚੇ ਆਉਂਦੇ ਨੇ ਮੇਰੇ ਕੋਲੇ 40 45 ਜੀ, ਸਾਰੇ ਸ਼ੌਂਕ ਨਾਲ ਹੀ ਆਉਂਦੇ ਨੇ ਜੀ, ਸ਼ੌਂਕ ਨਾਲ ਆਉਂਦੇ।
ਇੱਕ ਹਿਸਾਬ ਦਾ ਜਿਵੇਂ ਬੰਨੇ ਹੁੰਦੇ ਨੇ ਉਵੇਂ ਖੇਡਦੇ ਨੇ? ਹੂੰ, ਠੀਕ ਹੈ। ਤੇ ਸ਼ੌਂਕ ਨਾਲ ਆਉਂਦੇ ਨੇ। ਇੱਕ ਤਾਂ ਆਪਾਂ ਕਹਿ ਦਿੰਦੇ ਵੀ ਘਰ ਦੇ ਧੱਕੇ ਨਾਲ, ਜਿਵੇਂ ਸਕੂਲ ਵੀ ਨੇ ਕਈ ਵਾਰ ਜਵਾਕ ਜਾਂਦੇ ਧੱਕੇ ਨਾਲ ਘਰ ਨੂੰ ਭੇਜਦੇ ਨੇ, ਹਨਾ?
ਨਹੀਂ, ਸਕੂਲ ਮੈਨੂੰ ਲੱਗਦਾ ਸ਼ਾਇਦ ਇਹਨਾਂ ਦੇ ਘਰ ਦੇ ਧੱਕੇ ਨਾਲ ਭੇਜਦੇ ਹੋਣਗੇ, ਪਰ ਇਹ ਗਰਾਊਂਡ ਦੀ ਆਪ ਕਹਿ ਕੇ ਆਉਂਦੇ ਨੇ, ਆਉਂਦੇ ਨੇ ਵੀ ਸਾਨੂੰ, ਹਾਂ ਵੀ ਘਰੇ ਲੜ ਲੜ ਕੇ ਆਉਂਦੇ ਨੇ।
ਵੀ ਗਰਾਊਂਡ ਆਪ ਆਪਦੇ ਮਨ ਨਾਲ ਆਉਂਦੇ ਨੇ। ਜਿਵੇਂ ਆਪਾਂ ਕਈ ਵਾਰ ਕਹਿ। ਸੋ ਅੱਜ ਦਾ Podcast ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਸਾਡੇ ਵਿੱਚ ਮੌਜੂਦ ਨੇ ਫੁੱਟਬਾਲ ਗੇਮ ਦੇ ਕੋਚ ਰਾਜਵਿੰਦਰ ਸਿੰਘ ਰਾਜੂ ਜੀ, ਜਿਨ੍ਹਾਂ ਦਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਰਾਜਵਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਸਾਰੇ ਸਾਡੇ ਚੈਨਲ ਦੇਖ ਰਹੇ, ਵੀਡੀਓ ਦੇਖ ਰਹੇ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਰਾਜਵਿੰਦਰ ਸਿੰਘ ਰਾਜੂ ਜੀ ਤੇ ਬਾਈ ਸਾਡੇ ਨਾਲ ਸਾਡੇ।
ਤੇ ਰਾਜੂ, ਸਭ ਤੋਂ ਪਹਿਲਾਂ ਤੁਸੀਂ ਕਿਹੜੇ ਨੀਚ ਤੇ ਕੰਮ ਕਰ ਰਹੇ ਹੋ ਜੀ? ਤੁਸੀਂ ਫੁੱਟਬਾਲ ਦੇ ਕੋਚ ਹੋ ਤੇ ਆਪਣੇ ਪਲੇਅਰ ਕਿਹੜੇ ਤੁਹਾਡੇ ਅੰਡਰ ਜਿਨ੍ਹਾਂ ਨੂੰ ਤੁਸੀਂ ਆਪਦਾ ਸਿਖਾਉਂਦੇ ਹੋ, ਕਿਹਨਾਂ ਨੂੰ ਟ੍ਰੇਨ ਕਰਦੇ ਹੋ, ਉਹ ਮਾੜਾ ਜਿਹਾ ਰੂਬਰੂ ਦੱਸੋ ਆਪਣੇ ਦਰਸ਼ਕਾਂ ਨੂੰ।
ਹਾਂਜੀ, ਮੇਰੇ ਕੋਲੇ ਜੀ ਅੰਡਰ 12 ਸਾਲ ਜੀ, 14 ਸਾਲ, 16 ਸਾਲ ਦੇ ਬੱਚੇ ਜੀ ਪ੍ਰੈਕਟਿਸ ਕਰਦੇ ਨੇ ਤੇ ਰੈਗੂਲਰ ਹੀ ਉਹ 4 ਵਜੇ ਤੋਂ ਲੈ ਕੇ 6 ਵਜੇ ਤੱਕ ਸਰਦੀਆਂ ਦੇ ਵਿੱਚ ਜੀ, ਤੇ ਗਰਮੀਆਂ ਦੇ ਵਿੱਚ 2 ਟਾਈਮ ਪ੍ਰੈਕਟਿਸ ਕਰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਤੁਸੀਂ ਆਪਣਾ ਅੱਜ ਅਸੀਂ ਆ ਬਰਨਾਲਾ ਜ਼ਿਲ੍ਹਾ ਦੇ ਆਪਣੇ ਸ਼ੇਰਪੁਰ ਵਿੱਚ ਆ, ਤੇ ਤੁਸੀਂ ਇਕੱਲਾ ਸ਼ੇਰਪੁਰ ਹੀ ਆਪਣਾ ਖਿਡਾਉਂਦੇ ਹੋ ਜਾਂ ਬੱਚਿਆਂ ਨੂੰ ਟ੍ਰੇਨ ਕਰਦੇ ਹੋ ਕਿ ਹੋਰ ਵੀ ਕੋਈ ਤੁਹਾਡਾ ਏਰੀਆ ਦਾ?
ਤੇ ਮੋਸਟਲੀ ਜੀ ਮੈਂ ਸ਼ੇਰਪੁਰ ਹੀ ਖਿਡਾਉਣਾ ਜੀ, ਤੇ ਮੇਰੇ ਕੋਲੇ ਬਾਕੀ ਪਰ ਐਜ ਮੈਂ ਇੱਕ ਪੰਜਾਬ ਦੇ ਵਿੱਚ ਰਾਉਂਡ ਗਲਾਸ ਫਾਊਂਡੇਸ਼ਨ ਆ ਤੇ ਪੰਜਾਬ FC club, ਤੇ ਉਹਦੇ ਥਰੂ ਮੇਰੇ ਕੋਲੇ 5-7 ਪਿੰਡ ਆਪਣੇ ਏਰੀਆ ਦੇ ਵਿੱਚ ਹੋਰ ਵੀ ਜੁੜੇ ਹੋਏ ਨੇ ਤੇ ਮੇਰੀ ਡਿਊਟੀ ਉੱਥੇ ਵੀ ਲੱਗਦੀ ਹੈ, ਹਫ਼ਤੇ ਦੇ ਇੱਕ ਦਿਨ ਉੱਥੇ ਵੀ ਮੈਨੂੰ ਜਾਣਾ ਪੈਂਦਾ ਜੀ।
ਠੀਕ ਹੈ ਜੀ। ਠੀਕ ਹੈ। ਓਕੇ ਜੀ। ਹੋਰ ਵੀ ਜੁੜੇ ਹੋਏ ਨੇ। ਠੀਕ ਹੈ ਜੀ। ਤੇ ਬੱਚੇ ਤੁਹਾਡੇ ਤੋਂ ਵਧੀਆ ਟ੍ਰੇਨ ਹੋ ਰਹੇ ਨੇ। ਕਿਹੜੇ ਕਿਹੜੇ ਟੂਰਨਾਮੈਂਟ ਅੱਜ ਤੱਕ ਤੁਸੀਂ ਕਰਾਏ ਨੇ ਆਪਣੇ ਬੱਚਿਆਂ ਦੇ, ਜਿਨ੍ਹਾਂ ਵਿੱਚ ਜੇਤੂ ਬੱਚੇ ਹੋਏ ਨੇ ਤੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ? ਵੀ ਕਿਹੜੇ ਕਿਹੜੇ ਤੁਸੀਂ ਮੈਚ ਬੱਚਿਆਂ ਨੂੰ ਖਿਡਾਏ ਸੀ ਜਿਨ੍ਹਾਂ ਥਰੂ ਉਹ ਜਿੱਤੇ ਵੀ ਨੇ ਤੇ ਨਾਮ ਹਾਸਲ ਕਰਕੇ ਆਪਣੇ ਘਰਦਿਆਂ ਦੇ ਤੇ ਆਪਦਾ ਨਾਂ ਰੋਸ਼ਨ ਕੀਤਾ?
ਦੇਖੋ ਜੀ, ਮੈਂ ਇਹ ਜਿਹੜੀ ਸੇਵਾ ਲਾ ਲਓ ਜੀ ਕੋਚਿੰਗ ਵਾਲੀ 2017 ਤੋਂ ਦੇਣ ਲੱਗਿਆ ਹੋਇਆ ਜੀ ਤੇ ਬੱਚੇ ਅਨੇਕਾਂ ਹੀ ਟੂਰਨਾਮੈਂਟ ਜਿੱਤੇ ਆ ਜੀ, ਹਨਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਤੁਹਾਨੂੰ ਪਤਾ ਜੀ ਅੰਡਰ 12 ਕੈਟਾਗਰੀ ਵਾਲੇ, 16 ਵਾਲੇ, 14 ਵਾਲੇ ਜੀ, ਅਲੱਗ-ਅਲੱਗ ਕੈਟਾਗਰੀ।
ਠੀਕ ਹੈ।
ਹੁਣ ਜਿਵੇਂ ਰੀਸੈਂਟਲੀ ਸਾਡੇ ਪਿੰਡ ਦੀ ਟੀਮ ਰਾਉਂਡ ਗਲਾਸ ਫਾਊਂਡੇਸ਼ਨ ਦਾ ਟੂਰਨਾਮੈਂਟ ਖੇਡਣ ਗਈ ਸੀ, ਜਿਹਦੇ ਵਿੱਚ ਸੈਮੀਫਾਈਨਲ ਪਹੁੰਚੀ ਉੱਥੇ ਜੀ।
ਠੀਕ ਹੈ। ਠੀਕ ਹੈ।
ਘੱਟੋ ਘੱਟ 150 ਟੀਮਾਂ ਦੇ ਵਿੱਚੋਂ ਜੀ 4 ਦੇ ਵਿੱਚ ਪਹੁੰਚਣਾ ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ, ਮਾਣ ਵਾਲੀ ਗੱਲ ਹੈ ਜੀ, ਸਾਡੇ ਪਿੰਡ ਲਈ ਵੀ ਮਾਣ ਵਾਲੀ ਗੱਲ ਹੈ।
ਠੀਕ ਹੈ। ਠੀਕ ਹੈ ਜੀ। ਤੇ ਆਪਣੇ ਜਿਹੜੇ ਬੱਚੇ ਨੇ ਹੁਣ ਅੱਜ ਕੱਲ੍ਹ ਦਾ ਆਪਾਂ ਨੂੰ ਮਾਹੌਲ ਪਤਾ ਹੀ ਹੈ, ਠੀਕ ਹੈ, ਵੀ ਜਿਵੇਂ ਤੁਹਾਡੇ ਨਾਲ ਬੱਚੇ ਜੁੜੇ ਹੋਏ ਨੇ, ਕਈ ਬੱਚੇ ਅੱਜ ਕੱਲ੍ਹ ਮੋਬਾਇਲਾਂ ਦੇ ਪੱਟੇ ਹੋਏ ਨੇ, ਤੁਹਾਨੂੰ ਪਤਾ ਹੀ ਹੈ ਹਨਾ, ਤੇ ਮੋਬਾਇਲ ਯੂਜ਼ ਕਰਦੇ ਨੇ ਬਹੁਤ ਕੁਝ ਹੋਰ ਆਪਣਾ, ਹੋਰ ਕਈ ਆਪਣੇ ਪਤਾ ਹੀ ਅੱਜ ਕੱਲ੍ਹ ਦਾ ਮਾਹੌਲ ਦੇ ਆਪਾਂ ਨੂੰ ਦੇਖਦੇ ਨਸ਼ੇ 'ਚ ਵੀ ਜਵਾਕ ਪਈ ਜਾਂਦੇ ਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਮੇਨ ਗੱਲ ਹੈ ਇਹਦੀ, ਨਸ਼ੇ ਖਿਲਾਫ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵੈਸੇ ਤਾਂ ਨਸ਼ਾ ਰੋਕਣਾ ਤਾਂ ਸਰਕਾਰ ਦਾ ਕੰਮ ਆ ਜੀ, ਹਨਾ ਜੀ।
ਹੂੰ ਹੂੰ।
ਤੇ ਬਾਕੀ ਮੇਰੀ ਸੋਚ ਤਾਂ ਇਹੀ ਹੈ ਜੀ ਪਰਸਨਲੀ ਕਿ ਆਪਾਂ ਜੇ ਅੱਜ ਦੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਰੋਕਣਾ ਜੀ, ਤਾਂ ਉਹਨਾਂ ਨੂੰ ਆਪਾਂ ਗੇਮਾਂ ਨਾਲ ਜੋੜੀਏ ਜੀ, ਹਨਾ।
ਠੀਕ ਹੈ।
ਤੇ ਇੱਕੋ ਇੱਕ ਹੀ ਹੱਲ ਹੈਗਾ ਵੀ ਹੋਰ ਹੁਣ ਹੋਰ ਕੋਈ ਮੇਰੇ ਹਿਸਾਬ ਦੇ ਵਿੱਚ ਕੋਈ ਹੋਰ ਤਰੀਕਾ ਨਹੀਂ ਹੈਗਾ ਜੀ।
ਹਾਂ, ਸਹੀ ਗੱਲ ਹੈ। ਮੈਂ ਆਪਣਾ ਗਰਾਊਂਡ 'ਚ ਸਾਰੇ ਦੇਖ ਰਿਹਾ ਗਾ, ਆਪਣੇ ਗਰਾਊਂਡ 'ਚ ਛੋਟੇ ਛੋਟੇ ਜਵਾਕ ਹੈ, 12 ਸਾਲ ਦੇ, 11 ਸਾਲ ਦੇ, ਉਹ ਛੋਟਾ ਜਵਾਕ ਹੈ ਨਾ, ਤੁਸੀਂ ਆਪਦੇ ਸਾਰੇ ਜਵਾਕ ਜਿਹੜੇ ਆਪਦੇ ਫੁੱਟਬਾਲ ਗੇਮ 'ਚ ਜੁੜੇ ਹੋਏ ਨੇ, ਬੜੇ ਪਿਆਰ ਨਾਲ ਉਹ ਗੇਮ ਵੀ ਖੇਡਦੇ ਨੇ ਹਨਾ।
ਹਾਂਜੀ ਹਾਂਜੀ।
ਤੇ ਇਹ ਗੱਲ ਤਾਂ ਚਲੋ ਆਪਾਂ ਮੰਨ ਲੈਂਦੇ ਹਾਂ ਵੀ ਤੁਸੀਂ ਸਾਰਿਆਂ ਨੂੰ ਜਵਾਕਾਂ ਨੂੰ ਜੋ ਹੈ ਵੀ ਟ੍ਰੇਨ ਕਰਦੇ ਹੋ, ਖਿਡਾਉਂਦੇ ਹੋ, ਪਰ ਜਦੋਂ ਤੁਸੀਂ ਇਸ ਉਮਰ ਦੇ ਸੀ ਤਾਂ ਤੁਹਾਡੇ ਨਾਲ ਕੀ ਗੱਲਾਂ ਬੀਤੀਆਂ ਸੀਗੀਆਂ ਤੇ ਤੁਸੀਂ ਕਿਵੇਂ ਇੱਥੇ ਤੱਕ ਤੁਸੀਂ ਜਿਹੜਾ ਪਹੁੰਚੇ ਹੋ?
ਦੇਖੋ ਜੀ, ਪਹਿਲਾਂ ਤਾਂ ਸਾਨੂੰ ਮਤਲਬ ਕਿ ਅਸੀਂ ਹਰ ਬੱਚਾ ਵੀ ਖੇਡਣ ਨਹੀਂ ਲੱਗ ਜਾਂਦਾ, ਉਹਨੂੰ ਚੰਗਾਰੀ ਲਾਉਣੀ ਪੈਂਦੀ ਹੈ, ਹਨਾ ਜੀ, ਚੰਗਾਰੀ।
ਹੂੰ ਹੂੰ। ਠੀਕ ਹੈ, ਠੀਕ ਹੈ।
ਤੇ ਮੈਨੂੰ ਲਾਈ ਗਈ ਸੀ
ਨਹੀਂ, ਸ਼ੌਂਕ ਨਾਲ ਖੇਡਦੇ ਨੇ ਪੂਰਾ ਗੇਮ ਕਿ ਵੈਸੇ ਹੀ ਇੱਕ ਹਿਸਾਬ ਦਾ ਜਿਵੇਂ ਬਹਿਨੇ ਹੁੰਦੇ ਨੇ ਉਵੇਂ ਖੇਡਦੇ ਨੇ?
ਸ਼ੌਂਕ ਨਾਲ ਜੀ, ਜਿਹੜਾ ਬੱਚਾ ਜੀ ਨੇ ਸ਼ੌਂਕ ਨਾਲ, ਜਿੰਨੇ ਬੱਚੇ ਆਉਂਦੇ ਨੇ ਮੇਰੇ ਕੋਲੇ 40-45 ਜੀ, ਸਾਰੇ ਸ਼ੌਂਕ ਨਾਲ ਹੀ ਆਉਂਦੇ ਨੇ ਜੀ, ਸ਼ੌਂਕ ਨਾਲ ਆਉਂਦੇ
ਹੂੰ ਹੂੰ। ਠੀਕ ਹੈ। ਤੇ ਸ਼ੌਂਕ ਨਾਲ ਆਉਂਦੇ ਨੇ। ਇੱਕ ਤਾਂ ਆਪਾਂ ਕਹਿ ਦਿੰਦੇ ਵੀ ਘਰ ਦੇ ਧੱਕੇ ਨਾਲ, ਜਿਵੇਂ ਸਕੂਲ ਵੀ ਨੇ ਕਈ ਵਾਰ ਜਵਾਕ ਜਾਂਦੇ ਧੱਕੇ ਨਾਲ ਘਰ ਨੂੰ ਭੇਜਦੇ ਨੇ ਹਨਾ,
ਨਹੀਂ। ਸਕੂਲ ਮੈਨੂੰ ਲੱਗਦਾ ਸ਼ਾਇਦ ਇਹਨਾਂ ਦੇ ਘਰ ਦੇ ਧੱਕੇ ਨਾਲ ਭੇਜਦੇ ਹੋਣਗੇ, ਪਰ ਇਹ ਗਰਾਊਂਡ ਦੀ ਆਪ ਕਹਿ ਕੇ ਆਉਂਦੇ ਨੇ ਵੀ ਸਾਨੂੰ, ਹਾਂ ਵੀ ਘਰੇ ਲੜ ਲੜ ਕੇ ਆਉਂਦੇ ਨੇ।
ਵੀ ਗਰਾਊਂਡ ਆਪਦੇ ਮਨ ਨਾਲ ਆਉਂਦੇ ਨੇ। ਜਿਵੇਂ ਆਪਾਂ ਕਈ ਵਾਰ ਕਹਿ ਦਿੰਦੇ ਨੇ ਵੀ ਘਰ ਦੇ ਕਹਿੰਦੇ ਨੇ ਵੀ ਤੂੰ ਮੋਬਾਇਲ 'ਚ ਵੜਿਆ ਰਹਿੰਦਾ, ਧੱਕੇ ਨਾਲ ਵੀ ਤੁਹਾਨੂੰ ਕਹਿ ਦਿੰਦੇ ਹੋਣਗੇ ਵੀ ਕੋਚ ਸਾਹਿਬ ਤੁਸੀਂ ਇਹਨਾਂ ਨੂੰ ਜਵਾਕਾਂ ਨੂੰ ਸਾਡੇ ਨੂੰ ਖੜਾਇਆ ਕਰੋ ਜਾਂ।
ਹਾਂਜੀ। ਨਹੀਂ ਦੇਖੋ, ਇਹਨਾਂ ਦੇ ਪੇਰੈਂਟਸ ਜੀ ਇੰਨਾ ਆਪਣੇ ਨਾਲ ਸਹਿਯੋਗ ਆ ਉਹਨਾਂ ਦਾ ਜੀ, ਹਰ ਚੀਜ਼ ਲੋੜ ਦੇ ਲਈ ਖੜੇ ਨੇ।
ਹੂੰ ਹੂੰ।
ਜਿਵੇਂ ਕੋਈ ਵੀ ਚੀਜ਼ ਗਰਾਊਂਡ ਦੇ ਵਿੱਚ ਲੋੜ ਆ, ਬੱਚਿਆਂ ਦੇ ਪੇਰੈਂਟਸ ਨੇ ਸਾਨੂੰ ਦੱਸੋ ਨਾ, ਉਹਨਾਂ ਨੂੰ ਵੀ ਪਤਾ ਵੀ ਸਾਡੇ ਬੱਚੇ ਵੀ ਗਰਾਊਂਡ ਦੇ ਵਿੱਚ ਜਾਂਦੇ ਨੇ, ਜ਼ੋਰ ਲਾਉਂਦੇ ਨੇ ਤੇ ਹਨਾ ਥੱਕ ਜਾਂਦੇ ਨੇ।
ਠੀਕ ਹੈ। ਹੂੰ। ਠੀਕ ਹੈ।
ਛੋਟੇ ਬੱਚਿਆਂ ਦਾ ਕੀ ਹੁੰਦਾ ਗਾ, ਹੁਣ ਇਹਨਾਂ ਨੇ ਤਾਂ ਹੋਰ ਕੀ ਕਰਨਾ, ਤਾਂ ਫੋਨ ਦੇ ਵਿੱਚ ਗੇਮਾਂ ਹੀ ਖੇਡਣੀਆਂ ਨੇ।
ਹੂੰ ਹੂੰ। ਹੂੰ ਹੂੰ।
ਮਤਲਬ ਕਿ ਬਿਹਤਰ ਕੀ ਆ, ਇੱਥੇ ਥੱਕਦੇ ਨੇ, 2 ਘੰਟੇ ਜ਼ੋਰ ਲਾਉਂਦੇ ਨੇ ਤੇ ਜਾ ਕੇ ਸੌਂ ਜਾਂਦੇ ਨੇ, ਫੋਨ ਨਹੀਂ ਚੱਕਦੇ ਹੈਗੇ।
ਠੀਕ ਹੈ। ਅੱਛਾ, ਠੀਕ ਹੈ।
ਵੀ ਆਪਦੀ ਗੇਮ ਪੂਰੀ ਕਰਦੇ ਨੇ। ਜਿਵੇਂ ਆਪਾਂ ਕਹੇ ਨਾ, ਮੰਨ ਕੇ ਚੱਲੋ ਹੁਣ ਮੇਰੇ ਤੇ ਹੀ ਲਾ ਲਓ, ਮੈਂ ਕੰਮ ਤੋਂ ਜਾਂ ਆਪਦੇ ਹਨਾ ਜਿਵੇਂ ਫ੍ਰੀ ਹੋ ਕੇ ਬੰਦਾ ਅੱਜ ਕੱਲ੍ਹ ਮੋਬਾਇਲ ਚਲਾਉਂਦਾ, ਠੀਕ ਹੈ, ਜਦੋਂ ਕੰਮ ਤੋਂ ਵੀ ਘਰੇ ਆਉਂਦਾ ਮੋਬਾਇਲ ਚਲਾਉਂਦਾ।
ਹਾਂਜੀ
ਤਾਂ ਇਹਨਾਂ ਦਾ ਤੋਂ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਫੁੱਟਬਾਲ ਖੇਡਦੇ ਨੇ, ਘਰੇ ਜਾਂਦੇ ਨੇ ਤੇ ਰੋਟੀ ਖਾ ਕੇ ਸੋ ਜਾਂਦੇ ਨੇ, ਮੋਬਾਇਲ ਨਹੀਂ ਦੇਖਦੇ।
ਹਾਂਜੀ ਹਾਂਜੀ। ਹਾਂ ਜੀ, ਇਹੀ ਹੈ ਜੀ ਪਰਪਲ ਵੀ ਆਪਣਾ ਕਿ ਜਵਾਕ ਗਲਤ ਕੰਮਾਂ ਤੋਂ ਬਚੇ ਜੀ, ਹਨਾ ਵੀ ਇਹਨਾਂ ਨੂੰ ਇੱਕ ਤਾਂ ਸ਼ੌਂਕ ਪੈ ਗਿਆ ਜੀ ਖੇਡਣ ਦਾ, ਤੇ ਬਾਕੀ ਇੱਥੇ ਜ਼ੋਰ ਲਾਉਂਦੇ ਨੇ ਜੀ, ਪੈ ਜਾਂਦੇ ਨੇ, ਮੋਬਾਈਲ ਨਹੀਂ ਦੇਖਦੇ ਹੈਗੇ।
ਹੂੰ ਹੂੰ। ਠੀਕ ਹੈ। ਠੀਕ ਹੈ, ਨਹੀਂ ਵਧੀਆ ਗੱਲ ਤੁਹਾਡੀ, ਤੁਸੀਂ ਆਪਣੇ ਜਵਾਕਾਂ ਨੂੰ ਸਾਰਿਆਂ ਨੂੰ ਜੋੜ ਰਹੇ ਹੋ।
ਹਾਂਜੀ ਹਾਂਜੀ
ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਮੈਂ ਹਰੇਕ ਵਾਰ ਨਾਲ ਗੱਲ ਨਸ਼ੇ ਦੀ ਕਰਦਾ, ਮੁੱਕਦੀ ਗੱਲ ਇਹ, ਕਿਉਂਕਿ ਅੱਜ ਕੱਲ੍ਹ ਹਰੇਕ ਜਵਾਕ, ਠੀਕ ਹੈ, ਸਾਡੇ ਬਰਨਾਲਾ ਬੱਸ ਸਟੈਂਡ ਨਾ ਇੱਕ 9 ਸਾਲ ਦਾ ਜਵਾਕ ਆ, ਤੁਸੀਂ ਆ ਜਿਵੇਂ ਆ ਐਡਾ ਜਵਾਕ ਖੇਡ ਰਿਹਾ ਹੈਗਾ ਨਾ, ਮੈਂ ਕੈਮਰੇ ਥਰੂ ਬਈ ਦਿਖਾਊਂਗਾ ਵੀ, ਤੇ ਆਹ ਜਵਾਕ ਖੇਡ ਰਿਹਾ, ਐਡੀ ਉਮਰ ਦਾ ਜਵਾਕ ਨਾ ਸਿਗਨੇਚਰ ਖਾਂਦਾ ਸੀਗਾ।
ਹਾਂਜੀ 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 ਹਾਂਜੀ। ਨਹੀਂ, ਪੰਜਾਬ ਦੇ ਵਿੱਚ ਬਹੁਤ ਬੁਰਾ ਹਾਲ ਆ ਬਈ ਨਸ਼ਿਆਂ ਦਾ।
ਹੂੰ।
ਤੇ ਸਾਡੇ ਪਿੰਡ ਦੇ ਵਿੱਚ ਮੇਰੇ ਕੋਲੇ 40-45 ਜਵਾਕ ਨੇ, ਕੋਈ ਉਂਗਲ ਨਹੀਂ ਚੱਕ ਸਕਦਾ ਜੀ। ਜਿਹੜੇ ਪਰ ਇੱਥੇ ਖੇਡਦੇ ਨੇ ਹਨਾ ਜੀ, ਉਹਨੂੰ ਪਤਾ ਹੀ ਸਿਰ ਪਰ ਦੇ ਵਿੱਚ ਥੋੜਾ ਜਿਹਾ ਟੈਗ ਟੂਗ ਲੱਗ ਗਈ, ਚਲੋ ਗੱਲਾਂ ਆਪਾਂ ਨਾ ਕਰੀਏ ਤਾਂ ਬਿਹਤਰ ਹੈ ਜੀ।
ਠੀਕ ਹੈ। ਹੂੰ ਹੂੰ। ਹਾਂ ਹਾਂ। ਨਹੀਂ ਉਹ ਹਾਂ, ਨਹੀਂ ਨਹੀਂ, ਸਹੀ ਗੱਲ ਹਾਂ।
ਪਰ ਮੇਰੇ ਕੋਲ 40-45 ਜਵਾਕ ਨੇ ਜੀ ਹਨਾ, ਇਹਨਾਂ ਨੂੰ ਸ਼ੌਂਕ ਹੈ ਜੀ ਤੇ ਆਉਂਦੇ ਨੇ, ਵਧੀਆ ਜ਼ੋਰ ਲਾਉਂਦੇ ਨੇ ਜੀ, ਉਹਨਾਂ ਦੇ ਘਰ ਦੇ ਵੀ ਪੂਰੀ ਸਪੋਰਟ ਕਰਦੇ ਨੇ ਗੱਲ।
ਹੂੰ। ਠੀਕ ਹੈ ਜੀ। ਠੀਕ ਹੈ। ਠੀਕ ਹੈ, ਤੇ ਤੁਹਾਡੇ ਨਾਲ ਕੋਈ ਆਪਣੀ ਯਾਦਗਾਰ ਪਲ ਹੋਵੇ ਜਿਹੜਾ ਤੁਹਾਡੇ ਨਾਲ ਬੀਤਿਆ ਹੋਵੇ?
ਯਾਦ ਤਾਂ ਦੇਖੋ ਜੀ, ਹੁਣ ਜਿੱਥੇ ਦੀ ਫੁੱਟਬਾਲ ਖੇਡਦੇ ਇੱਕ ਇੱਕ ਦਿਨ ਜਿਹੜਾ ਬੰਦਾ ਦਿਲੋਂ ਖੇਡੂਗਾ, ਪ੍ਰੋਫੈਸ਼ਨਲੀ ਖੇਡੂ, ਉਹਦੇ ਇੱਕ ਇੱਕ ਦਿਨ ਹੀ ਯਾਦਗਾਰੀ ਹੁੰਦਾ ਜੀ ਹਨਾ।
ਹਾਂ। ਠੀਕ ਹੈ।
ਤੇ ਮੈਂ 2009-10 ਦੇ ਵਿੱਚ ਅਸੀਂ ਗੜ੍ਹਸ਼ੰਕਰ ਖਾਲਸਾ ਕਾਲਜ ਉੱਥੇ ਪੜ੍ਹਿਆ ਜੀ, ਉੱਥੇ ਅਸੀਂ ਖੇਡੇ ਜੀ, ਤੇ ਜਿੰਨੇ ਉੱਥੇ ਮੈਚ ਖੇਡੇ ਉਹ ਮੇਰੇ ਲਈ ਸਾਰੇ ਯਾਦਗਾਰ ਪਲ ਹੀ ਨੇ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਤੁਸੀਂ ਵੈਸੇ ਤੁਹਾਡੇ ਮਨ 'ਚ ਬਚਪਨ ਤੋਂ ਵੀ ਇਹ ਫੁੱਟਬਾਲ ਦਾ ਕਿਵੇਂ ਸ਼ੌਂਕ ਪੈਦਾ ਹੁੰਦਾ ਬਚਪਨ ਤੋਂ?
ਇੱਥੇ ਸਾਡੇ ਪਿੰਡ ਦੀ ਗੇਮ ਹੀ ਫੁੱਟਬਾਲ ਆ ਜੀ ਅਸਲ ਦੇ ਵਿੱਚ, ਗੇਮ ਹੀ ਫੁੱਟਬਾਲ ਆ ਜੀ।
ਅੱਛਾ, ਪਿੰਡ ਦੀ ਗੇਮ ਹੀ ਹੈ ਜ਼ਿਆਦਾਤਰ ਫੁੱਟਬਾਲ ਖੇਡ।
ਇੱਥੇ ਪਹਿਲਾਂ ਤੋਂ ਚੱਲਦਾ ਆਉਂਦਾ ਜੀ ਕੰਮ ਹਨਾ, ਤੇ ਸਾਡੇ ਸੀਨੀਅਰ ਸੀ ਇੱਥੇ, ਅਸੀਂ ਜਦੋਂ ਮੈਂ ਪੰਜਵੀਂ ਚ ਪੜ੍ਹਦਾ ਹੁੰਦਾ ਸੀ ਇੱਥੇ ਆਉਣ ਲੱਗ ਗਏ ਸੀ ਜੀ, ਬਸ ਇੱਥੇ ਦੇਖ ਦੇਖ ਕੇ ਜੀ ਤੇ ਬਸ।
ਠੀਕ ਹੈ ਜੀ। ਨਹੀਂ, ਦੇਖ ਦੇਖ ਕੇ ਤੁਹਾਡਾ ਜਿਹੜਾ ਸ਼ੌਂਕ ਪੈਦਾ ਹੋ ਜਾਂਦਾ।
ਹਾਂ ਬਸ ਹਾਂ ਜੀ। ਤੇ ਹੁਣ ਥੋੜਾ ਜਿਹਾ ਮਾਹੌਲ ਹੋਰ ਆ ਜੀ, ਉਦੋਂ ਇੱਥੇ ਬਹੁਤ ਮਤਲਬ ਕਿ ਕੰਪੀਟੀਸ਼ਨ ਸੀ, ਚੱਲ ਹੁਣ ਬੱਚੇ ਬਹੁਤ ਆਉਂਦੇ ਸੀ ਉਦੋਂ, ਮੋਬਾਇਲ ਵਗੈਰਾ ਹੈ ਨਹੀਂ ਸੀ ਉਹਨਾਂ ਟਾਈਮਾਂ ਦੇ ਵਿੱਚ ਜੀ।
ਠੀਕ। ਠੀਕ ਹੈ। ਠੀਕ ਹੈ ਜੀ। ਠੀਕ ਹੈ, ਉਹਨਾਂ ਟਾਈਮ 'ਚ ਮੋਬਾਇਲ ਤਾਂ ਹੁੰਦੇ ਨਹੀਂ ਸੀ ਉਹ।
ਹਾਂ, ਤੇ ਇੱਥੇ ਗਰਾਊਂਡ 'ਚ ਆ ਜਾਂਦੇ ਤੇ ਦੇਖੋ ਦੇਖ ਜੀ ਅਸੀਂ ਬੂਟ ਲਿਆਏ, ਖੇਡਣ ਲੱਗੇ ਜੀ। ਪਰ ਜਦੋਂ ਰੈਗੂਲਰ ਸਾਨੂੰ ਵੀ ਚਸਕਾ ਪੈ ਗਿਆ, ਜਿਵੇਂ ਬੱਚਿਆਂ ਨੂੰ ਪਿਆ ਹੈ ਜੀ, ਫਿਰ ਚਸਕੇ ਤੋਂ ਫਿਰ ਕਹਿੰਦਾ ਵੀ ਜਨੂੰਨ ਹੀ ਬਣ ਗਿਆ ਜੀ ਇੱਕ ਤਰ੍ਹਾਂ ਦਾ। ਹਾਂ,
ਜਨੂੰਨ ਹੀ ਬਣ ਗਿਆ। ਤੇ ਹੁਣ ਤੱਕ ਤੁਸੀਂ ਫੁੱਟਬਾਲ ਹੀ ਖੇਡੀ ਹੈ ਜ਼ਿਆਦਾ?
ਫੁੱਟਬਾਲ ਹੀ ਖੇਡੀ ਜੀ ਅਸੀਂ। ਦੇਖੋ ਮੈਂ 2006 ਤੋਂ ਲੱਗਿਆ ਹੋਇਆ ਜੀ, ਹੁਣ 26 ਹੋ ਗਏ, 20 ਸਾਲ ਹੋ ਗਏ।
ਠੀਕ ਹੈ। ਠੀਕ ਹੈ, ਠੀਕ ਹੈ, ਕਾਫੀ ਟਾਈਮ ਹੋ ਗਿਆ ਫਿਰ ਵੀ।
ਹਾਂ ਜੀ, ਪ੍ਰੋਫੈਸ਼ਨਲੀ ਵੀ ਅਸੀਂ ਬਾਹਰੇ ਓਪਨ ਦੇ ਟੂਰਨਾਮੈਂਟਾਂ ਦੇ ਵਿੱਚ ਵੀ ਮੈਨੂੰ ਲੱਗਦਾ ਜੀ 7-8 ਦੇ ਵਿੱਚ ਜਾਣ ਲੱਗੇ, ਤੇ ਫਿਰ ਓਪਨ ਉਦੋਂ ਦਾ ਖੇਡਦੇ ਮਤਲਬ ਆ ਰਹੇ ਹਾਂ ਜੀ।
ਠੀਕ ਹੈ। ਠੀਕ ਹੈ।
ਤੇ
ਹੁਣ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਕਈ ਕਹਿੰਦੇ ਵੀ ਜਿਹੜੇ ਪਲੇਅਰ ਨੇ ਉਹ ਨਸ਼ੇ ਦਾ ਵਰਤੋਂ ਕਰਦੇ ਨੇ, ਜਿਹੜੇ ਪਲੇਅਰ ਨੇ ਵੱਡੇ
ਨਹੀਂ ਜੀ ਨਹੀਂ, ਸਾਡੇ ਫੁੱਟਬਾਲ ਗੇਮ ਦੇ ਵਿੱਚ ਮੈਂ ਕਹਿ ਦਿੰਦਾ ਜੀ ਹਨਾ।
ਸਟੈਮਿਨੇ ਦੇ ਕਰਕੇ ਕਹਿੰਦੇ ਵੀ ਅੱਜ ਕੱਲ੍ਹ ਸਟੀਰੋਇਡ ਵੀ ਲੈਂਦੇ ਨੇ।
ਹਾਂ ਹਾਂ, ਨਹੀਂ ਨਹੀਂ, ਜਿਹੜੇ ਸਾਡੇ ਫੁੱਟਬਾਲ ਵਾਲੇ ਨੇ ਜੀ, ਮੈਂ ਸਾਡੇ ਪਿੰਡ ਦੀ ਨਹੀਂ ਕਹਿੰਦਾ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ।
ਹੂੰ ਹੂੰ। ਨਹੀਂ, ਪੰਜਾਬ ਦੀ ਗੱਲ ਕਰ ਰਹੇ ਵੀ ਹਾਂ।
ਹਾਂ, ਪੰਜਾਬ ਦੀ ਗੱਲ ਕਈ ਵਾਰ ਹੁੰਦਾ ਨਾ ਕਿ ਆਪਾਂ ਮੈਂ ਆਪਦੀ ਮੈਂ ਪੂਰੇ ਪੰਜਾਬ ਇਹ ਲੱਤਾਂ ਦੇ ਪੱਟਾਂ ਦੇ ਜ਼ੋਰ ਦੀ ਖੇਡੀ ਜਾਂਦੀ ਹੈ ਜੀ।
ਠੀਕ ਹੈ।
ਇਹ ਤੇ ਜੂਨ ਮਹੀਨੇ ਦੇ ਵਿੱਚ 2-2 ਘੰਟੇ ਨਾ ਗਰਮੀ ਚ ਲਾਉਣੇ ਪੈਂਦੇ ਆ ਜੀ, ਫੇਰ ਫੁੱਟਬਾਲ ਖੇਡੀ ਜਾਂਦੀ ਹੈ ਹਨਾ।
ਠੀਕ ਹੈ, ਪੱਟੇ। ਹੂੰ ਹੂੰ। ਠੀਕ ਹੈ। ਹੁਣ ਮਗਰ ਇੱਕ ਬਹੁਤ ਵੱਡਾ ਵਿਵਾਦ ਵੀ ਚੱਲਦਾ ਵੀ ਕਹਿੰਦੇ ਸਟੀਰੋਇਡ ਵਰਤਦੇ ਨੇ ਪਲੇਅਰ, ਐ ਫਲਾਨਾ ਉਹ।
ਨਹੀਂ ਨਹੀਂ ਜੀ, ਫੁੱਟਬਾਲ ਦੇ ਵਿੱਚ ਨਹੀਂ ਜੀ, ਮੈਂ ਲਿਖ ਕੇ ਦਿੰਦਾ ਜੀ, ਫੁੱਟਬਾਲ ਵਾਲੇ ਤਾਂ ਕਹਿੰਦਾ ਜੀ ਪੱਟਾਂ ਦੇ ਜ਼ੋਰ ਤੇ ਸੀ ਵਾਲਾ ਜੀ ਘੰਟਾ 10 ਮਿੰਟ ਖੇਡ ਜੂ ਜੀ, ਤੇ 45 5 45 ਦਾ ਮੈਚ ਆ ਜੀ, 45 5 45 ਦਾ ਮੈਚ ਆ ਜੀ, ਤੇ ਪੱਟਾਂ 'ਚ ਜਾਨ ਨਹੀਂ।
ਠੀਕ ਹੈ। ਹੂੰ। ਵੀ ਫੁੱਟਬਾਲ 'ਚ ਵਰਤਿਆ ਨਹੀਂ ਜਾਂਦਾ। ਠੀਕ ਹੈ।
ਵੀ ਤੁਹਾਡਾ ਕਹਿਣ ਦਾ ਮਤਲਬ ਵੀ ਫੁੱਟਬਾਲ 'ਚ ਬੰਦੇ ਦੇ ਆਪ ਦਾ ਜ਼ੋਰ ਹੋਣਾ ਚਾਹੀਦਾ ਹੈਗਾ, ਨੈਚੁਰਲ ਜ਼ੋਰ ਹੋਣਾ ਚਾਹੀਦਾ।
ਆਪਦਾ ਜ਼ੋਰ, ਹਾਂ, ਨੈਚੁਰਲ ਜ਼ੋਰ। ਉਹ ਜਿਹੜਾ ਮਿਹਨਤਾਂ ਕਰੂ ਜੀ ਜੂਨ ਜੁਲਾਈ ਦੇ ਵਿੱਚ ਜੀ, ਦੁਪਹਿਰੇ 2 ਵਜੇ ਵਾਲੀ ਗਰਮੀ ਦੇ ਵਿੱਚ ਜੀ, ਫਿਰ ਉਹੀ ਸਾਰਾ ਸਾਲ ਖੇਡੂ ਜੀ।
ਹੂੰ ਹੂੰ। ਗਰਮੀ ਦੇ ਵਿੱਚ। ਠੀਕ ਹੈ। ਤੇ ਤੁਸੀਂ ਵੈਸੇ ਰੋਨਾਲਡੋ ਨੂੰ ਜਾਣਦੇ ਹੋਵੋਗੇ ਆਪਣੇ, ਰੋਨਾਲਡੋ ਮੈਸੀ।
ਦੇਖੋ ਜਿਹੜਾ ਜੀ ਅੱਜ ਤਾਂ ਫੁੱਟਬਾਲ ਪ੍ਰੋਫੈਸ਼ਨਲੀ ਖੇਡਦੇ ਆ ਜੀ, ਰੋਨਾਲਡੋ ਤੋਂ ਲੈ ਕੇ ਮੈਨੂੰ ਲੱਗਦਾ ਵੀ ਮੈਸੀ, ਨੇਮਾਰ, ਜਿਹਦਾ ਜਿਹਦਾ ਨਾਮ ਲੈਣਾ, ਤਾਂ ਮੈਚ ਮੂਚ ਦੇਖਦੇ ਰਹਿੰਦੇ ਹਜੇ ਵੀ ਜੀ।
ਹਾਂ ਹਾਂ।
ਸਾਨੂੰ ਤਾਂ ਜਨੂੰਨ ਆ ਜੀ ਵੀ ਕਦੋਂ ਕਿਹੜਾ ਕਿਹੜਾ ਮੈਚ ਆ, ਪ੍ਰੀਮੀਅਰ ਲੀਗ ਦਾ ਮੈਚ ਆ, ਚੈਂਪੀਅਨ ਲੀਗ ਦਾ ਮੈਚ ਆ ਜਾਂ ਫਿਰ।
ਹਾਂ, ਮੈਚ ਨੇ। ਠੀਕ ਹੈ। ਠੀਕ ਹੈ। ਠੀਕ ਹੈ। ਓਕੇ।
ਹਾਂਜੀ।
ਤੇ ਤੁਸੀਂ ਜਿਹੜਾ ਤੁਹਾਡੇ ਨਾਲ ਕੋਈ ਹੱਡ ਬੀਤੀ ਹੋਈ ਹੋਵੇ, ਜਿਹੜੀ ਤੁਹਾਡੇ ਨਾਲ ਵੀ ਆਹ ਗੇਮ ਦੇ ਵਿੱਚ ਹੀ ਤੁਹਾਡੇ ਨਾਲ ਕੋਈ ਮਾੜੀ ਇਹੋ ਜਿਹੀ ਘਟਨਾ ਹੋਈ ਹੋਵੇ।
ਮਾੜੀ ਤਾਂ ਜੀ ਇੱਕ ਵਾਰੀ ਹੋਇਆ ਜੀ, ਅਸੀਂ ਮੈਚ ਖੇਡ ਰਹੇ ਸੀ, ਮਾੜੀ ਵੀ ਲਾ ਲਓ ਤੇ ਜੇ ਵੈਸੇ ਤਾਂ ਸੱਟਾਂ ਗੇਮ ਦਾ ਹਿੱਸਾ ਨੇ ਜੀ।
ਠੀਕ ਹੈ।
ਉਹ ਬਸ ਇੱਕ ਵਾਰ ਮੇਰੇ ਨਾ ਖੇਡਦੇ ਤੇ ਲੱਗ ਗਈ ਸੀ ਸੱਟ ਜੀ, ਮੇਰਾ ਮਤਲਬ ਕਿ ਨਾ ਇੱਥੋਂ ਆਪਣੇ ਕਲਾਈ ਕੋਲੋਂ ਟੁੱਟ ਗਿਆ ਸੀ ਥੋੜਾ ਜੀ, ਹਨਾ, ਤੇ ਥੰਬ ਕੋਲੋਂ ਤੇ ਹੱਡੀ ਟੁੱਟ ਗਈ ਸੀ।
ਹੂੰ ਹੂੰ। ਠੀਕ ਹੈ, ਠੀਕ ਹੈ। ਠੀਕ ਹੈ।
ਉਹਦੇ ਵਿੱਚ ਕੀ ਮਾੜੀ ਘਟਨਾ ਇਹੀ ਆ ਜੀ, ਮੈਂ ਤਾਂ 2 ਮਹੀਨੇ ਫੁੱਟਬਾਲ ਨਹੀਂ ਖੇਡਿਆ ਗਿਆ ਜੀ। ਮੇਰੀ ਆਪਦੀ ਮੈਂ ਜ਼ਿੰਦਗੀ ਦੀ ਘਟਨਾ ਉਹੀ ਮੰਨਦਾ ਮਾੜੀ ਵੀ ਮੈਂ 2 ਮਹੀਨੇ ਖੇਡਦੇ ਦੇ ਬਸ ਖੇਡਦੇ ਤੇ ਲੱਗ ਜਾਂਦੇ ਨੇ ਸੱਟਾਂ, ਗੇਮ ਦਾ ਹਿੱਸਾ ਨੇ ਜੀ, ਹਨਾ।
ਅੱਛਾ। ਕਿਵੇਂ ਸੱਟ ਕਿਵੇਂ ਵੱਜੀ, ਵੀ ਪਲੇਅਰ ਕੋਈ ਠੇਠ ਮਾਰੇ ਕਿਵੇਂ ਕੁਛ? ਅੱਛਾ। ਠੀਕ ਹੈ।
ਤੇ ਉਹ ਕਿਸੇ ਪਲੇਅਰ ਨੇ ਮੈਨੂੰ ਨਾ, ਮੈਚ ਚੱਲ ਰਿਹਾ ਸੀ ਵੀ ਮੈਂ ਬਾਲ ਲੈ ਕੇ ਜਾ ਰਿਹਾ ਸੀ ਤੇ ਉਹਨੇ ਟੈਕਲ ਕਰਿਆ ਤੇ ਪੁਸ਼ ਕਰਿਆ, ਮੈਂ ਥੋੜਾ ਜਿਹਾ ਡਿੱਗਿਆ, ਮੇਰਾ ਵਜਨ ਆ ਗਿਆ ਜੀ ਹੱਥ ਤੇ।
ਠੀਕ ਹੈ। ਠੀਕ ਹੈ।
ਤੇ ਵੀ ਉਹਦੇ ਵਿੱਚ ਕੀ ਮੈਂ 2 ਕੁ ਮਹੀਨੇ ਫੁੱਟਬਾਲ ਨਹੀਂ ਖੇਡ ਸਕਿਆ। ਮੈਨੂੰ ਤਾਂ ਲੱਗਦਾ ਕਿ ਮੇਰੀ ਜ਼ਿੰਦਗੀ ਦੀ ਦੂਰ ਰਿਹਾ ਜਿਹੜਾ ਫੁੱਟਬਾਲ ਤੋਂ 2 ਕੁ ਮਹੀਨੇ, ਉਹੀ ਮਾੜੀ।
ਅੱਛਾ। ਠੀਕ ਹੈ। ਨਹੀਂ, 2 ਮਹੀਨੇ ਤੁਸੀਂ ਘਰੇ ਬਹਿ ਗਏ, ਤੁਹਾਨੂੰ ਥੋੜਾ ਹੋਇਆ ਨੀ ਮਨ ਵਿੱਚ?
ਹਾਂ, ਨਹੀਂ ਗਰਾਊਂਡ ਘਰੇ ਤਾਂ ਕਾਹਨੂੰ ਬੈਠਿਆ ਜਾਂਦਾ ਜੀ, ਆਪਾਂ ਫਿਰ ਉਹ ਵੀ ਗਰਾਊਂਡ ਦੇ ਵਿੱਚ ਤਾਂ ਆਉਂਦੇ ਰਹੇ ਜੀ।
ਹਾਂ ਹਾਂ। ਠੀਕ ਹੈ। ਅੱਛਾ, ਵੀ ਤੁਹਾਡੇ ਜਦੋਂ ਸੱਟ ਵੱਜੀ ਤਾਂ ਵੀ ਤੁਸੀਂ ਗਰਾਊਂਡ 'ਚ ਆਉਂਦੇ ਸੀਗੇ?
ਹਾਂ, ਮੈਂ ਖੇਡਦੇ ਨਹੀਂ ਸੀ ਵੀ ਇੱਥੇ ਆਉਣਾ ਹੁਣ ਸਾਡਾ ਐਂ ਆ ਜੀ।
ਅੱਜ ਕੱਲ੍ਹ ਤਾਂ ਪਤਾ ਕੀ ਹੈ, ਜਿਵੇਂ ਕੋਈ ਜਵਾਕ ਆ ਉਹਦੇ ਸੱਟ ਵੀ ਵੱਜ ਜਾਂ ਮੇਰੇ ਵਰਗੇ ਦੇ ਸੱਟ ਵੱਜ, ਅਗਲਾ 3 ਮਹੀਨੇ ਦਾ ਘਰੇ ਹੀ ਬੈਠਾ ਰਹਿੰਦਾ ਵੀ ਯਾਰ।
ਹਾਂ, ਚਲੋ ਜਨਰੇਸ਼ਨ ਦਾ ਫਰਕ ਹੈ, ਸਾਡਾ ਜਨੂੰਨ ਹੀ ਇੰਨਾ ਸੀ ਜੀ, ਮੰਨ ਲੈਣਾ ਉਹ ਪੀੜ੍ਹੀ ਦਾ ਜੀ।
ਹਾਂ ਹਾਂ। ਵੀ ਜਨੂੰਨ ਹੀ ਤੁਹਾਡਾ ਇੰਨਾ ਸੀ ਉਦੋਂ।
ਹਾਂ ਜੀ।
ਠੀਕ ਹੈ। ਤੇ ਹੁਣ ਵੀ ਤੁਹਾਡਾ ਜਨੂੰਨ ਮੈਂ ਦੇਖਦਾ ਵੀ ਆਪਦੇ ਜਵਾਕਾਂ ਸਾਰਿਆਂ ਨੂੰ ਵੀ ਜਿਵੇਂ ਆਪ ਜੁੜੇ ਉਵੇਂ ਹੋਰਾਂ ਨੂੰ ਜੋੜ ਰਹੇ ਹੋ, ਤੁਸੀਂ ਵੀ ਚੰਗੇ ਰਾਹ ਹੀ ਪਾ ਰਹੇ ਹੋ।
ਹਾਂ ਜੀ, ਹਾਂ ਜੀ, ਹਾਂ। ਇਹ ਵਿੱਚ
ਤੇ ਵੀ ਜਵਾਕ ਹੁਣ ਤੁਹਾਡੇ ਰੈਗੂਲਰ ਆਉਂਦੇ ਨੇ?
ਰੈਗੂਲਰ ਜੀ, ਇਹ ਠੰਡ ਹੋਵੇ ਗਰਮੀ ਹੋਵੇ ਜੀ, ਅਸੀਂ ਲਾਈਟਾਂ ਲਾਈਆਂ ਨੇ ਜੀ, 72 ਲਾਈਟਾਂ ਲੱਗੀਆਂ ਨੇ ਸਾਡੇ ਜੀ।
ਠੀਕ ਹੈ। ਠੀਕ ਹੈ ਜੀ, ਗਰਾਊਂਡ 'ਚ।
ਇਹਦੇ ਵਿੱਚ ਮੇਰਾ ਇਕੱਲੇ ਦਾ ਨਹੀਂ, ਸਾਡੇ ਮਤਲਬ ਕਿ ਮੇਰੇ ਮੁੰਡੇ ਨੇ ਨਾਲ ਮੇਰੇ ਕਲੱਬ ਦੇ ਸਾਡੇ ਮਿੱਤਰ ਤੇ ਹਨਾ, ਮੇਰੇ ਸੀਨੀਅਰ ਵੀ ਨੇ, ਜੂਨੀਅਰ ਵੀ ਨੇ, ਤੇ ਸਾਰਿਆਂ ਦੇ ਯੋਗਦਾਨ ਨਾਲ ਅਸੀਂ 72 ਲਾਈਟਾਂ ਗਰਾਊਂਡ ਦੇ ਵਿੱਚ ਲਾਈਆਂ ਹੋਈਆਂ ਨੇ ਜਵਾਕਾਂ ਕਰਕੇ ਜੀ, ਵੀ ਕਿਸੇ ਦੀ ਪੜ੍ਹਾਈ ਤੇ ਅਸਰ ਵੀ ਨਾ ਪਵੇ, ਕੋਈ ਕੰਮ ਕਾਰ ਵਾਲਾ ਵੀ ਔਖਾ ਨਾ ਹੋਵੇ, ਵੀ ਖੇਡਣ ਵਾਲੇ ਬੱਚਿਆਂ ਨੂੰ ਜਨੂੰਨ ਨੂੰ ਉਹ ਆਪਦਾ ਜਨੂੰਨ ਮਤਲਬ ਕਿ ਕੈਰੀ ਔਨ ਕਰ ਸਕੇ ਜੀ, ਚੱਲਦਾ ਰੱਖ ਸਕੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ, ਜਵਾਕ। ਠੀਕ ਹੈ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਹੁਣ ਤੁਸੀਂ ਤੁਹਾਨੂੰ ਆਪਣੇ ਜਦੋਂ ਤੁਸੀਂ ਕੋਚ ਬਣੇ ਕਿੰਨੇ ਸਾਲ ਹੋ ਗਏ ਤੁਹਾਨੂੰ ਤੁਸੀਂ ਕੋਚ ਦੀ ਡਿਊਟੀ ਨਿਭਾ ਰਹੇ ਹੋ?
ਦੇਖੋ ਜੀ, ਮੈਂ ਪਹਿਲਾਂ ਤਾਂ ਹੈਗਾ ਸੀ ਜਿਹੜਾ ਕੁਝ ਸਿੱਖਿਆ ਜੀ ਮੇਰੇ ਕੋਚ ਸਾਹਿਬਾਨ ਤੋਂ ਅੱਗੇ, ਜਿਨ੍ਹਾਂ ਨੇ ਮੈਨੂੰ ਸਿਖਾਇਆ, ਜਿਹੜਾ ਮੈਂ 2017 ਤੋਂ ਲੱਗਿਆ ਹੋਇਆ ਸੀ ਜੀ, ਤੇ 21 22 ਦੇ ਵਿੱਚ ਆ ਕੇ ਮੈਂ ਪ੍ਰੋਫੈਸ਼ਨਲੀ ਜੀ ਇੱਕ ਆਪਣਾ ਫਾਊਂਡੇਸ਼ਨ ਅਰਾਊਂਡ ਕਲਾਸ ਉਹਨਾਂ ਨਾਲ ਜੁੜ ਗਿਆ ਸੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਫਿਰ ਕਹਿਣ ਦਾ ਭਾਵ ਕਿ ਮੈਨੂੰ ਮਾੜਾ ਮੋਟਾ ਜਿੰਨਾ ਕੁ ਮੈਂ ਕਰਦਾ ਸੀ ਉਹ ਮਾਣ ਭੱਤਾ ਦੇਣ ਲੱਗ ਗਏ ਜੀ, ਹਨਾ।
ਹੂੰ ਹੂੰ।
ਬਾਕੀ ਪਹਿਲਾਂ ਸੇਵਾ ਹੀ ਸੀ ਜੀ, ਸੇਵਾ ਹੁਣ ਵੀ ਕਰ ਰਹੇ ਆ, ਚਲੋ ਉਹਦੇ ਨਾਲ ਵੀ ਉਹ ਵੀ ਨਹੀਂ ਹੈਗਾ ਜਿਹਨਾਂ ਦੇਖੋ ਉਹਨਾਂ ਨੇ ਸਾਨੂੰ ਜੋੜਿਆ ਨਾਲ, ਉਹਦੇ ਨਾਲ ਕੀ ਹੋਇਆ ਵੀ ਬਾਕੀ ਪਿੰਡਾਂ ਦੇ ਵਿੱਚ ਵੀ ਅਸੀਂ ਕੰਮ ਚਲਾ ਲਿਆ।
ਠੀਕ ਹੈ ਜੀ। ਠੀਕ ਹੈ। ਅੱਛਾ।
ਹਾਂ, ਨਾਲ ਦਾ ਪਿੰਡਾਂ ਦੇ ਵਿੱਚ ਮਤਲਬ ਕਿ ਸ਼ੁਰੂ ਕਰਿਆ ਜੀ।
ਪਿੰਡਾਂ 'ਚ ਤੁਸੀਂ ਆਪਣੇ ਬੱਚੇ ਨਹੀਂ ਕਰਾਉਂਦੇ ਕਿ ਆਪਣੇ 18 ਪਲੱਸ ਵੀ ਹੁੰਦੇ ਨੇ?
ਬੱਚਿਆਂ ਨੇ ਨਹੀਂ, ਇਹਦੇ ਵਿੱਚ ਜਿਹੜੇ ਸਾਡਾ ਮੇਰਾ ਕੰਮ ਹੈ ਜੀ, ਮੈਂ ਤਾਂ ਅੰਡਰ 16 ਤੱਕ 18 ਤੱਕ ਹੀ ਦੇਣੇ ਆ ਕੋਚਿੰਗ, ਓਪਨ ਵਾਲੇ ਤਾਂ ਫਿਰ ਖੇਡ ਹੀ ਲੈਂਦੇ ਜੀ ਆਪਾਂ।
ਠੀਕ ਹੈ। ਠੀਕ ਹੈ।
ਤੁਸੀਂ ਵੈਸੇ ਕੀ ਸੋਚ ਕੇ ਆਪਦਾ ਜਿਹੜਾ ਤੁਸੀਂ ਆਹ ਸਟਾਰਟ ਕੀਤਾ ਵੀ ਮੈਂ ਜਵਾਕਾਂ ਨੂੰ ਜੋੜਨਾ, ਕੀ ਤੁਹਾਡੇ ਦਿਮਾਗ 'ਚ ਕੀ ਇਹੋ ਜਿਹੀ ਗੱਲ ਹੈ ਜੀ ਜਿਹਦੇ ਨਾਲ ਤੁਸੀਂ ਸੋਚਿਆ ਵੀ 12 ਤੋਂ 16 ਤੱਕ ਮੈਂ ਜਵਾਕਾਂ ਨੂੰ ਜੋੜ ਕੇ ਫਿਰ ਮੈਂ ਉਹਨਾਂ ਨੂੰ ਅੱਗੇ ਵਧਾਵਾਂ, ਕੀ ਤੁਹਾਡੇ ਦਿਮਾਗ 'ਚ ਹੈ?
ਇਹਦੇ ਵਿੱਚ ਤਾਂ ਦੇਖੋ ਜੀ ਐਂ ਸੀ ਨਾ, ਮੈਂ ਅੱਗਿਓਂ ਮੈਨੂੰ ਕਿਸੇ ਨੇ ਜੋੜਿਆ ਜੀ, ਮੈਂ ਬੂਟਾ ਲਾਇਆ, ਕਹਿਣ ਦਾ ਭਾਵ ਕਿ ਖੇਡਣ ਲਾਇਆ ਜੀ ਮੈਨੂੰ, ਤੇ ਜਿੰਨਾ ਕੁ ਮੈਨੂੰ ਸਿਖਾਇਆ ਸੀ, ਇੱਥੇ ਆਉਂਦੇ ਸੀ, ਜਨੂੰਨ ਸੀ, ਮੂਹਰੇ ਲੱਗੇ ਹੋਏ ਸੀ ਥੋੜ੍ਹਾ ਜਿਹਾ, ਫਿਰ ਉਹੀ ਅਸੀਂ ਜਵਾਕਾਂ ਨੂੰ ਦੱਸਣ ਲੱਗੇ।
ਠੀਕ ਹੈ, ਠੀਕ ਹੈ। ਠੀਕ ਹੈ। ਹੂੰ ਹੂੰ
ਉਹ ਕਰਦੇ ਕਰਦੇ ਜੀ ਹੋ ਗਿਆ ਵੀ ਯਾਰ ਇਹ ਵੀ ਜਵਾਕ, ਫਿਰ ਗੱਲਾਂ ਸਮਝ ਆਉਂਦੀਆਂ ਗਈਆਂ ਵੀ ਯਾਰ ਇਹਦੇ ਨਾਲ ਆਪਾਂ ਜਵਾਕਾਂ ਨੂੰ ਨਸ਼ਿਆਂ ਤੋਂ ਦੂਰ ਕਰ ਸਕਦੇ ਹਾਂ ਤੇ ਮੋਬਾਈਲਾਂ ਤੋਂ ਦੂਰ ਕਰ ਸਕਦੇ ਹਾਂ, ਤੇ ਫਿਰ ਉਹੀ ਚੀਜ਼ਾਂ ਨੂੰ ਅੱਗੇ ਆਪਾਂ ਤੋਰ ਕੇ ਰੱਖਿਆ ਜੀ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਹੋਰ ਤੁਸੀਂ ਆਪਣਾ ਕੀ ਨਾਮ ਹੈਗਾ, ਘਰ ਬਾਰ ਬਾਰੇ ਕੋਈ ਗੱਲਬਾਤ ਹੋਵੇ ਜਾਂ ਕੋਈ ਵੀ ਤੁਹਾਡੀ ਜਾਂ ਵੀ ਹੱਡ ਬੀਤੀ ਹੋਵੇ ਜਿਹੜੀ ਤੁਸੀਂ ਲੋਕਾਂ ਮੂਹਰੇ ਥੋੜੀ ਕਹਿਣੀ ਚਾਹੋ, ਤੁਹਾਡੇ ਦਿਲ ਦੀਆਂ ਗੱਲਾਂ ਕੀ ਨੇ ਹਨਾ, ਕਿਉਂਕਿ ਆਪਣੇ ਜਿਹੜੀ ਆਡੀਅੰਸ ਹੈ ਉਹ ਦਿਲ ਦੀਆਂ ਗੱਲਾਂ ਜ਼ਿਆਦਾ ਸੁਣ ਕੇ ਰਾਜੀ ਨੇ, ਕਿਉਂਕਿ ਬੰਦੇ ਨਾਲ ਜਿਹੜੀ ਬੀਤੀ ਹੈ ਨਾ ਉਹ ਦੱਸਣਾ ਚਾਹੀਦਾ, ਅੱਗੇ ਤੋਂ ਵੀ ਬੰਦੇ ਨੂੰ ਪਤਾ ਲੱਗਦਾ ਹਨਾ, ਕੋਈ ਇਹੋ ਜਿਹੀ ਗੱਲ ਬੀਤੀ ਹੋਵੇ।
ਹਾਂ ਹਾਂਜੀ। ਘਰ ਤਾਂ ਦੇਖੋ ਜੀ ਘਰਦਿਆਂ ਦੀ ਸਪੋਰਟ ਹੈ ਜੀ ਨਾ, ਘਰਦਿਆਂ ਦੀ ਸਪੋਰਟ ਨਾਲ ਨਹੀਂ ਤੇ ਇਹ ਕੰਮ ਤੁਹਾਨੂੰ ਪਤਾ ਘਰਦਿਆਂ ਦੇ ਸਪੋਰਟ ਤੋਂ ਬਿਨਾਂ ਨਹੀਂ ਹੁੰਦੇ ਜੀ।
ਚਲੋ ਘਰਦਿਆਂ ਦੀ ਗੱਲ ਹੈ, ਬਚਪਨ 'ਚ ਤੁਸੀਂ ਜਦੋਂ ਆਹ ਗੇਮ ਖੇਡੀ, ਕਿਤੇ ਤੁਹਾਨੂੰ ਘਰਦਿਆਂ ਨੇ ਬੋਲਿਆ ਹੋਵੇ, ਕੁਛ ਕਿਹਾ ਹੋਵੇ, ਕੋਈ ਇਹੋ ਜਿਹੀ ਗੱਲ ਹੋਈ ਹੋਵੇ?
ਨਹੀਂ ਜੀ, ਦੇਖੋ ਇਹ ਮੈਂ ਕਹੂੰਗਾ ਮੇਰੇ ਘਰਦਿਆਂ ਦੀ ਸਪੋਰਟ ਨਾਲ ਹੀ ਅੱਜ ਤੱਕ ਮੈਂ ਜੋ ਕੁਝ ਕਰ ਰਿਹਾ ਜੀ, ਨਹੀਂ ਤੇ ਤੁਹਾਨੂੰ ਪਤਾ ਇਹ ਘਰਦਿਆਂ ਦੇ ਸਪੋਰਟ ਤੋਂ ਬਿਨਾਂ ਇਹ ਕੰਮ ਨਹੀਂ ਹੁੰਦੇ ਜੀ।
ਹੂੰ। ਠੀਕ ਹੈ।
ਕਿਉਂਕਿ 20 ਸਾਲ ਹੋ ਗਏ ਜੀ ਹਨਾ ਇੱਧਰ ਜੁੜੇ ਹੋਏ ਆਂਗੇ, ਘਰਦਿਆਂ ਨੇ ਅੱਜ ਤੱਕ ਆਪਾਂ ਨੂੰ ਰੋਕਿਆ ਨਹੀਂ ਜੀ, ਉਹਨਾਂ ਨੂੰ ਪਤਾ ਵੀ ਚੰਗੇ ਰਾਹੇ ਬੱਚਿਆਂ ਨੂੰ ਪਾ ਰਹੇ ਹਾਂ ਰਾਹ ਤੇ।
ਹੂੰ ਹੂੰ। ਹਾਂ ਹਾਂ।
ਤੇ ਰਹੀ ਗੱਲ ਤੁਸੀਂ ਜੇ ਦੂਜੀ ਪੁੱਛੀ ਹੈ ਜੀ ਗੱਲ ਹੱਡ ਬੀਤੀ, ਨਹੀਂ ਘਰ ਦੇ ਦੇਖੋ ਆਹੀ ਹੈ ਹੱਡ ਬੀਤੀ ਤਾਂ ਘਰਦਿਆਂ ਨੇ ਰੋਕਿਆ ਨਹੀਂ ਜੀ ਕਦੇ ਵੀ ਤੁਸੀਂ ਚੰਗੇ ਚੰਗੇ ਰਾਹੇ ਪਏ ਹੋ ਵੀ ਜੋੜੀ ਰੱਖੋ ਜਵਾਕਾਂ ਨੂੰ, ਵੀ ਤੁਸੀਂ ਬਚੇ ਹੋਏ ਨਸ਼ਿਆਂ ਤੋਂ ਵੀ ਅੱਗੇ ਹੋਰ ਵੀ ਬਚਾਓ ਜੀ ਬੱਚੇ
ਤੇ ਕੋਈ ਘਰੇ ਕੋਈ ਹੋਈ ਹੋਵੇ। ਅੱਛਾ, ਘਰਦਿਆਂ ਨੇ ਕਦੇ ਨੀ ਰੋਕਿਆ। ਠੀਕ ਹੈ। ਪਹਿਲਾਂ ਤਾਂ ਆਪਾਂ ਐਂ ਦੇਖਦੇ ਸੀਗੇ ਹੁਣ ਵੀ ਘਰ ਦੇ ਤਾਂ ਜਵਾਕਾਂ ਨੂੰ ਪਹਿਲਾਂ ਜਦੋਂ ਖੇਡਦੇ ਹੁੰਦੇ ਗਰਾਊਂਡ ਤੇ ਹਨਾ, ਉਦੋਂ ਧੱਕੇ ਨਾਲ ਘਰੇ ਲੈ ਕੇ ਆਉਂਦੇ ਹੁੰਦੇ ਸੀ।
ਹਾਂ ਜੀ,
ਹੁਣ ਸਗੋਂ ਜਦੋਂ ਮੋਬਾਇਲ ਚਲਾਉਂਦੇ ਨੇ ਉਹਨੂੰ ਧੱਕੇ ਨਾਲ ਬਾਹਰ ਕੱਢਦੇ ਨੇ ਵੀ ਤੂੰ ਵਗ ਜਾ।
ਧੱਕੇ ਭੇਜਦੇ ਨੇ। ਹਾਂ ਜੀ, ਉਹ ਆਪਾਂ ਕਈ ਵਾਰ ਦੇਖਦੇ ਹਾਂ ਸਟੋਰੀਆਂ ਵਗੈਰਾ ਜਾਂ ਵੀ ਦੇਖਦੇ ਨੇ ਇਦਾਂ ਦੀਆਂ ਜੀ, ਇਹ ਮੰਮੀ ਖਿੱਚੀ ਲਈ ਜਾਂਦੀ ਹੈ ਜੀ, ਹੁਣ ਛੱਡੀ ਜਾਂਦੀ ਹੈ ਨਾ।
ਹਾਂ, ਹੁਣ ਛੱਡੀ ਜਾਂਦੀ ਆ। ਹਾਂ
ਹਾਂ, ਤੇ ਮਾਹੌਲ ਹੈ ਵੀ ਇਦਾਂ ਦੀ ਹੈ ਜੀ, ਜਵਾਕਾਂ ਨੂੰ ਪੇਰੈਂਟਸ ਲਿਆਉਂਦੇ ਨੇ, ਜਵਾਕ ਫੋਨਾਂ 'ਚ ਨੇ, ਪਰ ਆਪਣੇ ਕੋਲੇ ਸੱਚੀ ਜੀ 45 40 ਜਵਾਕ ਹੈਗੇ ਨੇ, ਜਵਾਕ ਹੈਗੇ ਨੇ।
ਹਾਂ, ਸਹੀ ਹੈ। ਅੱਛਾ, 45 ਵਾਲੇ ਜਵਾਕ ਤੁਹਾਡੇ ਨਾਲ ਜੁੜੇ ਹੋਏ ਨੇ।
ਹਾਂ ਹਾਂ ਜੀ, ਹਾਂ ਜੀ, ਅੰਡਰ, ਉਹ ਵੀ ਅੰਡਰ 16 ਦੇ ਜੀ, ਅੰਡਰ 16 17 ਤੱਕ।
ਠੀਕ ਹੈ। ਅੰਡਰ 16 ਦੇ।
ਹਾਂਜੀ ਹਾਂ, ਸ਼ੌਂਕ ਨਾਲ ਆਉਂਦੇ ਨੇ ਜੀ।
ਠੀਕ ਹੈ, ਵੀ ਆ ਵੀ ਪੂਰੇ ਸ਼ੌਂਕ ਨਾਲ ਖੇਡਦੇ ਨੇ ਗੇਮ।
ਦੇਖੋ ਉਹਨਾਂ ਦੇ ਵਿੱਚ ਦੇ ਪੇਰੈਂਟਸ ਲੈ ਕੇ ਆਉਂਦੇ ਨੇ, ਛੱਡ ਕੇ ਜਾਂਦੇ ਨੇ, ਕੁਝ ਆਪ ਆ ਜਾਂਦੇ ਨੇ, ਜਿਹਨੂੰ ਜਵਾਕ ਨਹੀਂ ਰੁਕਦੇ ਘਰੇ, ਤੁਹਾਨੂੰ ਪਤਾ ਜੀ।
ਹੂੰ ਹੂੰ। ਠੀਕ ਹੈ। ਤੇ ਹੋਰ ਕੋਈ ਤੁਸੀਂ ਗੱਲਬਾਤ ਸ਼ੇਅਰ ਕਰਨੀ ਹੋਵੇ ਜਾਂ ਕੋਈ ਹੋਰ, ਜਾਂ ਤੁਹਾਡੇ ਨਾਲ ਕੋਈ ਮੰਨ ਕੇ ਚੱਲੋ ਤੁਸੀਂ ਕੋਈ ਟੂਰਨਾਮੈਂਟ ਤੇ ਗਏ ਹੋਵੋ ਜਾਂ ਕਿਸੇ ਨਾਲ ਤੁਹਾਡਾ ਕੋਈ ਹੱਥ ਫੇੜ ਕੁਛ ਵੀ ਇਹੋ ਜਿਹੀ ਸੱਟ ਫੇਟ, ਜਿਵੇਂ ਆਪਾਂ ਪਲੇਅਰਾਂ 'ਚ ਕਈ ਦੇਖਦੇ ਆ ਵੀ ਫੁੱਟਬਾਲ ਖੇਡਦੇ ਆ, ਫੁੱਟਬਾਲ ਖੋਲਣ ਲੱਗੇ ਸਿੱਟ ਦਿੰਦੇ ਨੇ, ਕੁਛ ਵੀ ਕਰ ਦਿੰਦੇ ਨੇ, ਵੀ ਕੋਈ ਵਿਚਲੀ ਗੱਲ ਕੋਈ ਇਹੋ ਜਿਹੀ ਹੋਈ ਹੋਵੇ।
ਹਾਂਜੀ ਹਾਂ, ਹਾਂ ਜੀ। ਨਹੀਂ, ਫੁੱਟਬਾਲ ਤਾਂ ਦੇਖੋ ਜੀ, ਜਿਵੇਂ ਕਹਿੰਦੇ ਪਈ ਲੜਾਈਆਂ ਪੜਾਈਆਂ ਜਾਂ ਸੱਟਾਂ ਦਾ ਗੇਮ ਦਾ ਹਿੱਸਾ ਨੇ ਹਨਾ ਜੀ, ਤੇ ਹਨਾ
ਹੂੰ ਹੂੰ। ਫਿਰ ਵੀ ਕੋਈ ਵਿੱਚ ਜਿਹੜੀ ਆਪਾਂ ਆਡੀਅੰਸ ਨੂੰ ਦੱਸ ਵੀ ਸਕੀਏ, ਕੋਈ ਵੀ ਇਹੋ ਜਿਹੀ ਗੱਲ ਹੋਈ ਹੋਵੇ।
ਇਹ ਤਾਂ ਦੇਖੋ ਮੈਚ ਨੇ ਜੀ, ਇੰਨੇ ਕੁ ਮੈਚ ਖੇਡ ਲਏ ਹਨਾ, ਜੇ 2006 ਤੋਂ ਲੱਗੇ ਹੋਏ ਆ ਜੀ, ਤੇ ਕਿਤੇ ਜਿੱਤਾਂ ਕਦੇ ਹਾਰਾਂ ਤਾਂ ਚੱਲਦੀ ਰਹਿਣੀ ਹਨਾ ਜੀ।
ਹੂੰ ਹੂੰ। ਠੀਕ ਹੈ। ਹੂੰ ਹੂੰ। ਨਹੀਂ, ਅੱਜ ਕੱਲ੍ਹ ਮੈਂ ਦੇਖਦਾ ਪਤਾ ਕੀ ਹੈਗਾ, ਜਿਵੇਂ ਹੁਣ ਆਪਾਂ ਕੋਈ ਵੀ ਵੀਡੀਓ ਆਈ ਦੇਖ ਲਈ ਸੱਤ ਫੇਟ ਵਾਲੀ ਜਾਂ ਕੁਛ ਵੀ ਦੇਖ, ਅਗਲਾ ਪਤਾ ਕੀ ਹੈ, ਜਵਾਕ ਕੋਈ ਵੀ ਦੇਖ ਕੇ ਡਰ ਹੀ ਜਾਂਦਾ ਵੀ ਮੈਂ ਛੱਡ ਹੀ ਦਿੰਦਾ ਗੇਮ, ਮੇਰਾ ਕੋਈ ਫਾਇਦਾ ਹੀ ਨਹੀਂ, ਜਾਂ ਉਹ ਖੇਡਣ ਦੀ ਸੋਚ ਰਿਹਾ ਹੁੰਦਾ ਤਾਂ ਕਹਿੰਦਾ ਬਈ ਮੈਂ ਨਹੀਂ ਖੇਡਦਾ ਇਹ।
ਤੇ ਨਹੀਂ ਜੀ, ਇਹ ਫੁੱਟਬਾਲ ਦੇ ਵਿੱਚ ਸਾਡੇ ਮੈਨੂੰ ਲੱਗਦਾ ਜੀ ਬੰਦਾ ਬਰੇਵ ਹੀ ਹੋ ਜਾਂਦਾ ਭੱਜ ਭੱਜ ਕੇ ਜੀ, ਤੇ ਬਰੇਵ ਪਲੇਅਰਾਂ ਬੰਦਿਆਂ ਦੀ ਗੇਮ ਆ ਜੀ ਫੁੱਟਬਾਲ।
ਵੀ ਇੰਨੀ ਇੰਨੀ ਗੱਲ ਤੋਂ ਇਹ ਹੋ ਜਾਂਦਾ। ਠੀਕ ਹੈ।
ਤੇ ਸੱਟਾਂ ਦਾ ਫਿਰ ਉਹਨੂੰ ਜਿਹੜਾ ਹੁਣ ਇੱਕ ਵਧੀਆ ਜਨੂੰਨ ਨਾਲ ਲੱਗ ਗਿਆ ਖੇਡਣ, ਜਿਵੇਂ ਇਹਨਾਂ ਨੂੰ ਪੈ ਗਿਆ ਜੀ, ਰੈਗੂਲਰ ਮੇਰੇ ਕੋਲ ਬੱਚੇ ਆਉਂਦੇ ਨੇ,
ਹੂੰ ਹੂੰ। ਹੂੰ ਹੂੰ।
ਠੀਕ ਹੈ।
ਕਈ ਵਾਰ ਕੋਈ ਡਿੱਗ ਡੁੱਗ ਜਾਂਦਾ, ਪਰ ਇਹ ਉਹਨੂੰ ਨਹੀਂ ਹਟਦੇ ਜੀ।
ਠੀਕ ਹੈ। ਤੁਸੀਂ ਆਹਣਾ ਜਿਹੜੇ ਬੱਚੇ ਨੇ ਨਾ, ਟੀਮ ਹੈ ਜਿਹੜੀ ਸਾਰੀ ਆਪਣੇ ਜਵਾਕਾਂ ਦੀ 45 46 ਜਾਣੇ, ਇਹਨਾਂ ਨੂੰ ਅੱਜ ਤੱਕ ਤੁਸੀਂ ਕਿਹੜੇ ਕਿਹੜੇ ਟੂਰਨਾਮੈਂਟ ਖਿਡਾਏ, ਕਿੱਥੇ ਕਿੱਥੇ ਲੈ ਕੇ ਗਏ ਹਨਾ ਵੀ, ਕਿਹੜੇ ਟੂਰਨਾਮੈਂਟ ਜਿੱਤੇ, ਕਿਹੜੇ ਨਹੀਂ, ਸਾਰਾ A to Z ਦੱਸੋ।
ਮੇਰੇ ਕੋਲੇ ਹਾਂਜੀ ਜਵਾਕ ਨੇ ਜੀ, ਵਿੱਚ ਅੰਡਰ 12 ਵਾਲੇ ਨੇ ਜੀ, ਤੇ ਹਨਾ ਪੰਜ ਮਤਲਬ ਕਿ ਅੰਡਰ 11 12 ਦਾ ਮੁੰਡਾ ਜੀ ਛੋਟਾ ਜਿਹਾ ਖੇਡ, ਬਾਅਦ ਚ ਤੁਹਾਨੂੰ ਮਿਲਾਉਂਗਾ ਜੀ। ਉਹ ਸਟੇਟ ਖੇਲ ਕੇ ਆਇਆ ਜੀ ਸਕੂਲੀ, ਪ੍ਰਾਇਮਰੀ ਸਕੂਲ ਦੇ ਖੇਡਾਂ ਦੇ ਵਿੱਚ ਜੀ।
ਠੀਕ ਹੈ, ਠੀਕ ਹੈ। ਸਟੇਟ ਖੇਡ ਗਏ।
ਤੇ ਬਾਕੀ 14 ਦੇ ਵਿੱਚ ਨੇ ਬੱਚੇ ਸਟੇਟ ਖੇਲ ਕੇ ਆਏ ਨੇ ਜੀ, ਤੇ 17 ਵਾਲੇ ਵੀ ਹੈਗੇ ਨੇ ਜੀ, ਸਟੇਟ ਖੇਲ ਕੇ ਆਏ ਨੇ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਪੇਂਡੂ ਟੂਰਨਾਮੈਂਟ ਹੁੰਦੇ ਨੇ ਜੀ।
ਹੂੰ।
ਚਲੋ ਇਸ ਸਾਲ ਤਾਂ ਨਹੀਂ ਜਵਾਕ ਮਤਲਬ ਕਿ ਇੱਕ ਸੈਮੀ ਫਾਈਨਲ 'ਚ ਪਹੁੰਚੇ, ਵੀ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। 120 30 ਟੀਮਾਂ ਸੀ 150 ਦੇ ਆਸ-ਪਾਸ ਜੀ, ਉਹਦੇ ਵਿੱਚੋਂ ਚਾਰ ਚ ਆਉਣਾ ਜੀ। ਤੇ ਬਾਕੀ ਜਿਹੜੇ ਸਕੂਲੀ ਖੇਡਾਂ ਦੇ ਵਿੱਚ ਇਹਨਾਂ ਦੇ ਮੇਰੇ ਬੱਚਿਆਂ ਦੀਆਂ ਪੋਜੀਸ਼ਨਾਂ ਹੈਗੀਆਂ ਨੇ।
ਅੱਛਾ। ਨਹੀਂ ਯਾਰ ਦੇਖਿਆ ਉਹ ਜਿਹੜਾ ਛੋਟਾ ਜਵਾਕ ਆ, ਮੇਰੇ ਖਿਆਲ ਵਿੱਚ ਤਾਂ ਦੇਖਣ ਨੂੰ ਤਾਂ ਵੈਸੇ 8-9 ਸਾਲ ਦੇ ਲੱਗਦਾ ਹਨਾ।
ਉਹ 10 ਕੁ ਸਾਲ ਦਾ ਜੀ ਉਹ, ਉਹਦੀ ਇੱਥੇ ਪ੍ਰਾਇਮਰੀ ਸਕੂਲ 'ਚ।
ਦੇਖਣ ਨੂੰ ਵੀ ਉਹਨੇ ਆਪਣੀ ਟੀਮ ਨੂੰ ਜਿਤਾ ਸੀਗਾ।
ਹਾਂ ਜੀ, ਉਹ ਮੇਰਾ ਵੀ ਐਂ ਸਮਝ ਲਓ ਵੀ ਹੁਕਮ ਦਾ ਇੱਕ ਆ ਜੀ। ਹਾਂ, 14 ਸਾਲ ਦੇ ਵਿੱਚ ਉਹ ਹਜੇ 10 ਕੁ ਸਾਲ ਦਾ ਜੀ ਮੁੰਡਾ।
ਅੱਛਾ, ਹੁਕਮ ਦਾ ਵੀ ਉਹ ਹੁੰਦਾ। ਠੀਕ ਹੈ।
ਉਹ ਸਾਡੇ ਫੁੱਟਬਾਲ ਪਲੇਅਰ ਨੇ ਦੀਪਾ ਗਿੱਲ ਬਾਈ ਵਿਸਨ, ਦੀਪਾ ਬਾਈ ਵਿਸਨ ਜਨੀ ਵਾਲੇ, ਉਹ ਵਿਕਰਮ ਜਿਹਨਾਂ ਦਾ ਕੰਮ, ਉਹਨਾਂ ਦਾ ਬੇਟਾ ਗਾ।
ਠੀਕ ਹੈ। ਠੀਕ ਹੈ।
ਤੇ ਉਹ ਹਰ ਥਾਂ ਮੇਰੇ ਨਾਲ ਖੜਦੇ ਨੇ ਤੇ ਉਹ ਆਪਦੇ ਬੱਚੇ ਨੂੰ ਵੀ ਛੱਡ ਕੇ ਜਾਂਦੇ ਨੇ, ਲੈ ਕੇ ਆਉਂਦੇ ਨੇ ਸਪੈਸ਼ਲੀ।
ਅੱਛਾ, ਉਹਨਾਂ ਬੇਟਾ। ਠੀਕ ਹੈ। ਠੀਕ ਹੈ। ਠੀਕ ਹੈ। ਬਈ ਗੱਲ ਪਤਾ ਕੀ ਹੈ, ਹੁਣ ਮੈਂ ਵੀ ਦੇਖ ਸਕਦਾ ਹਾਂ ਤੇ ਤੁਹਾਨੂੰ ਮੈਂ ਕੈਮਰੇ ਤੇ ਵੀ ਇੱਕ ਵਾਰ ਦਿਖਾਊਂ ਵੀਡੀਓ ਕਲਿੱਪ ਲਾ ਕੇ।
ਹਾਂਜੀ।
ਉਹ ਜਵਾਕ ਆ 9 ਸਾਲ ਦਾ, ਤੇ ਬਾਈ ਨੇ ਕਿਹਾ ਗਾ, ਬਾਈ ਨੇ ਕਹਿਣ ਵੀ ਉਹਨੇ ਸਾਨੂੰ ਵੀ ਆਪਾਂ ਕਹਿੰਦੇ ਰੌਂਡ ਐਂਡਲਾ ਰੌਂਡ ਹੁੰਦਾ ਵੀ ਯਾਰ ਹੁਣ ਤਾਂ ਹਾਰਾਂਗੇ ਯਾਰ, ਆਪਾਂ ਸੋਚ ਹੀ ਲੈਂਦੇ ਹਾਂ ਵੀ ਯਾਰ ਮੈਂ ਹੁਣ ਤਾਂ ਹਾਰ ਹੀ ਜਾਵਾਂਗੇ। ਵੀ ਉਹ ਜਵਾਕ ਨੇ ਛੋਟੇ ਨੇ ਪਤਾ ਇਹਨਾਂ ਨੂੰ ਆਪਣਾ ਜਿਹੜਾ ਸਟੇਟ ਖੇਡੇ ਸੀਗੇ।
ਇਹ ਰਾਉਂਡ ਗਲਾਡ ਟੂਰਨਾਮੈਂਟ ਸੀ, ਕੁਆਟਰ ਫਾਈਨਲ ਮੈਚ ਸੀ, ਸੈਮੀ ਫਾਈਨਲ।
ਅੱਛਾ, ਕੁਆਟਰ ਫਾਈਨਲ ਮੈਚ ਸੀ, ਉਹ ਜਿਤਾਇਆ ਸੀ ਉਹ ਜਵਾਕ ਨੇ ਲਾਸਟ ਰਾਉਂਡ ਤੇ ਨਾਲੇ।
ਹਾਂ ਹਾਂ, ਸਭ ਤੋਂ ਛੋਟਾ ਸੀ ਜੀ ਉੱਥੇ ਸਾਰਾ।
ਤੇ ਸਾਰੇ ਰਾਉਂਡ ਉਹਨੇ ਘਟਾਏ ਸੀਗੇ।
ਹਾਂ ਜੀ, ਸਾਰਾ ਉੱਥੇ ਨਾ ਜਿੰਨਾ ਗਰਾਊਂਡ ਸੀ ਸਾਰਾ ਖੜਾ ਹੋ ਗਿਆ ਜੀ ਜਦੋਂ ਉਹਨੇ ਗੋਲ ਮਾਰਿਆ ਜੀ।
ਠੀਕ ਹੈ। ਅੱਛਾ। ਨਹੀਂ ਦੇਖਣ ਨੂੰ ਤਾਂ ਐਂ ਲੱਗਦਾ ਵੀ ਹਨਾ।
ਉਹ ਮਤਲਬ ਕਿ ਇਹੀ ਫਿਰ ਉਹ ਕਹਿੰਦਾ ਵੀ ਇਹੀ ਮੇਰੀ ਮਿਹਨਤ ਆ ਜੀ ਵੀ ਇੱਥੇ ਤੱਕ ਟੀਮ ਲੈ ਕੇ ਆਇਆ ਜੀ ਹਨਾ।
ਹੂੰ ਹੂੰ। ਹੁਣ ਵੀ ਆਪ ਮੁੰਡਾ ਪੂਰੇ ਜਨੂਨ ਨਾਲ ਖੇਡਦਾ ਹੈਗਾ।
ਤੇ ਹਾਂਜੀ ਹਾਂ, ਤੇ ਬਾਕੀ ਮੇਰੇ ਕੋਚ ਸਾਹਿਬ ਨੇ ਜੀ, ਜਿਵੇਂ ਨਾ ਜਿਨ੍ਹਾਂ ਨੇ ਸਾਨੂੰ ਖੇਡਣ ਲਾਇਆ, ਸ਼ੁਰੂ ਕਰਾਇਆ ਬਾਈ ਇੱਥੇ ਮਨਜਿੰਦਰ ਜੀ ਨੇ, ਜਿਨ੍ਹਾਂ ਨੇ ਫੁੱਟਬਾਲ ਮੈਂ ਲਾਇਆ, ਜਿੰਨੇ ਅਸੀਂ ਹੈਗੇ ਸਾਡੇ ਏਰੀਏ ਵਾਲੇ, ਉਹਨਾਂ ਨੇ ਵੋਟਾਂ ਲਾਇਆ ਜੀ।
ਹੂੰ ਹੂੰ। ਠੀਕ ਹੈ। ਹੂੰ ਹੂੰ ਹੂੰ।
ਉਦੋਂ ਬਾਅਦ ਚ ਬਾਈ ਕੋਚ ਅਸੀਂ ਕਾਲਜ ਦੇ ਵਿੱਚ ਗਏ ਜੀ, ਉੱਥੇ ਮੇਰੇ ਕੋਚ ਸੀ ਕੋਚੀ ਤੋਂ ਚਰਨਜੀਤ ਸਿੰਘ ਜੀ, ਤੇ ਉਹਨਾਂ ਨੇ ਮੈਨੂੰ ਫਿਰ ਚੰਗੀ ਤਰ੍ਹਾਂ ਨਿਖਾਰਿਆ ਜੀ ਹਨਾ ਜੀ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਤੇ ਬਾਕੀ ਫਿਰ ਚਲੋ ਜਿਹੜੀਆਂ ਅੱਗੇ ਚੀਜ਼ਾਂ ਸਿੱਖੀਆਂ ਹੋਈਆਂ ਨੇ ਜੀ, ਉਹ ਕਰੀ ਜਾਂਦੇ ਹੈਗੇ।
ਹੂੰ।
ਤੇ ਸਾਨੂੰ ਜਿਵੇਂ ਹੁਣ ਰਾਉਂਡ ਗਲਾਸ ਫਾਊਂਡੇਸ਼ਨ ਵਿੱਚ ਕੰਮ ਕਰ ਰਹੇ ਹਾਂ, ਸਾਡੇ ਵੀ ਹਫ਼ਤੇ ਹਫ਼ਤੇ ਬਾਅਦ 15-15 ਦਿਨਾਂ ਬਾਅਦ ਕੋਚਿੰਗ ਵਾਲੇ ਕੈਂਪ ਲੱਗਦੇ ਆ ਜੀ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ ਜੀ।
ਤੇ ਉਹ ਸਾਨੂੰ ਵੀ ਬੱਚਿਆਂ ਨੂੰ ਕਿਵੇਂ ਕਿਹੜੀ ਡਾਈਟ ਦੇਣੀ ਹੈ, ਕਿਹਦੇ ਬਾਰੇ ਵੀ ਬੱਚਿਆਂ ਨੂੰ ਕਿਹੜੀ ਚੀਜ਼ਾਂ ਤੋਂ ਦੂਰ ਰੱਖਣਾ, ਉਹਦੇ ਬਾਰੇ ਟ੍ਰੇਨਿੰਗ ਦਿੰਦੇ ਆ।
ਠੀਕ ਵੀ A to Z ਗੱਲਾਂ ਦੱਸਦੇ ਨੇ।
ਹਾਂਜੀ
ਠੀਕ ਹੈ, ਠੀਕ ਹੈ। ਤੇ ਆਪਣੇ ਬੱਚਿਆਂ ਨੂੰ ਤੁਸੀਂ ਵੀ ਆਪਣਾ ਡਾਈਟ ਵਗੈਰਾ ਵੀ ਬੱਚਿਆਂ ਨੂੰ ਵੀ ਸਾਰਾ ਦੱਸਦੇ ਹੋਵੋਗੇ ਪਲਾਨ ਵਗੈਰਾ।
ਹਾਂ ਜੀ, ਉਹ ਸਾਨੂੰ ਉੱਥੇ ਦੱਸਦੇ ਨੇ, ਫਿਰ ਉਹੀ ਆ ਕੇ ਮੈਂ ਅੱਗੇ ਰਿਪੀਟ ਕਰਦਾ, ਇਹਨਾਂ ਨੂੰ ਦੱਸਦਾ ਜੀ ਆ ਕੇ।
ਠੀਕ ਹੈ, ਵੀ ਉਹੀ ਤੁਸੀਂ ਰਿਪੀਟ ਕਰਦੇ।
ਮਤਲਬ ਕਿ ਮੈਨੂੰ ਜੇ ਮੈਂ ਕੋਚ ਬਣਿਆ, ਜੇ ਮੈਨੂੰ ਕੋਚ ਵਾਲੇ ਮੈਨੂੰ ਚੀਜ਼ਾਂ ਅੱਗਿਓਂ ਸਿਖਾਈਆਂ ਜਾਂਦੀਆਂ ਨੇ ਜੀ। ਮਤਲਬ ਕਿ ਇੱਕ ਕਹਿੰਦੇ ਫੁੱਟਬਾਲ ਇੱਕ ਇੱਦਾਂ ਦੀ ਗੇਮ ਆ ਜੀ, ਬੰਦਾ ਸਾਰੀ ਉਮਰ ਨਹੀਂ ਸਿੱਖ ਸਕਦਾ।
ਠੀਕ ਹੈ। ਹੂੰ।
ਹਾਂ ਹਾਂ ਜੀ, ਤੁਸੀਂ ਰੋਨਾਲਡੋ ਹੀ ਲਾ ਲਓ ਜੀ, 40 ਸਾਲ ਤੱਕ ਖੇਡੀ ਜਾਂਦਾ ਹਜੇ ਵੀ, ਉਹ ਕਹਿੰਦਾ ਮੈਂ ਸਿੱਖਿਆ ਨਹੀਂ।
ਠੀਕ ਹੈ, ਇਹੋ ਜਿਹੀ ਗੇਮ ਵੀ ਬੰਦੇ ਦੀ ਉਮਰ ਲੰਘ ਜਾਵੇ ਸਿੱਖ ਨਹੀਂ ਦਿੰਦਾ। ਠੀਕ ਹੈ।
ਹਾਂਜੀ
ਵੀ ਉਹ ਜਵਾਕ ਦਾ ਮੰਨ ਕੇ ਚਲੋ ਹਾਈਐਸਟ ਗੋਲ ਉਹ ਜਵਾਕ ਦਾ, ਮਤਲਬ ਕਿ ਮੇਰਾ ਤਾਂ ਅੱਖਾਂ 'ਚ ਉਹੀ ਜਵਾਕ ਰਿੜਕ ਰਿਹਾ ਵੀ ਬਹੁਤ ਵਧੀਆ ਹੁੰਦਾ ਹਨਾ ਜਵਾਕ ਜੀ।
ਹਾਂ, ਉਹ ਤੁਹਾਨੂੰ ਮੈਂ ਆਪਾਂ ਲਿਆਵਾਂਗੇ ਜੀ ਵੀਡੀਓ ਤੇ ਨਾ ਐਂਡ ਦੇ ਵਿੱਚ।
ਹਾਂ, ਤੇ ਉਹ ਕਿੰਨੇ ਹਾਈਐਸਟ ਗੋਲ ਮਾਰ ਸਕਦਾ ਤੁਹਾਡੇ ਹਿਸਾਬ ਨਾਲ?
ਉਹ ਤੁਸੀਂ ਐਂ ਸਮਝ ਲਓ ਕਿ ਦੋਨੇ ਪੈਰ ਚੱਲਦੇ ਆ ਜੀ, ਦੋਨੇ, ਹਾਂ, ਲੈਫਟ ਵੀ ਚੱਲਦਾ, ਰਾਈਟ ਵੀ ਰਾਈਟ, ਹਾਂ, ਦੋਨਾਂ ਨਾਲ ਹੀ।
ਅੱਛਾ, ਦੋਨੇ ਪੈਰ ਚੱਲਦੇ ਨੇ। ਠੀਕ ਹੈ, ਦੋਨੇ ਪੈਰ ਨਾਲ ਜ਼ੋਰ ਬਰਾਬਰ ਦੋਨਾਂ ਦਾ।
ਜਿੱਥੋਂ ਮਿਲ ਗਈ ਉਹਨੇ ਦੇਖਣਾ ਨਹੀਂ ਵੀ ਕਿੱਥੋਂ ਆ ਗਏ ਉਹਨੇ ਪੈਰ।
ਇਹ ਬਣੂ ਮੇਰਾ ਲੱਗਦਾ ਮੈਚ ਹੀ।
ਹਾਂ ਜੀ, ਸਾਡੇ ਪਿੰਡ ਦਾ ਫਿਊਚਰ ਹੈ ਜੀ ਇਹ। ਕਹਿਣ ਦਾ ਭਾਵ ਕਿ ਹੁੰਦਾ ਨੀ ਵੀ ਹੁਣ ਵੀ ਅਸੀਂ ਖੇਡੇ ਹੋਏ ਦਿਖਦਾ ਨੀ ਹੁੰਦਾ ਵੀ ਇਹਨੇ ਅੱਗ ਲਾ ਦੇਣਾ 2-2.5 ਸਾਲਾਂ ਚ ਆ ਕੇ ਜੀ।
ਠੀਕ ਹੈ। ਹਾਂ ਹਾਂ। ਠੀਕ ਹੈ। ਵੀ ਹੁਣ ਮੰਨ ਕੇ ਚਲੋ ਅੱਜ ਤੁਸੀਂ ਹੋ, ਤੁਹਾਡੇ ਤੋਂ ਪਹਿਲਾਂ ਕੋਈ ਹੋਰ ਸੀਗਾ, ਤੇ ਤੁਹਾਡੇ ਤੋਂ ਗਾਹਾਂ ਇਹ ਵੀ ਬਣ ਸਕਦਾ।
ਹਾਂ ਜੀ, ਇਹ ਤਾਂ ਦੇਖੋ ਜੀ ਮੈਂ, ਹਾਂ ਮੈਨੂੰ, ਹਾਂ ਜੀ, ਦੇਖੋ ਮੈਂ ਖੇਡਿਆ ਜਿੰਨੀ ਕੁ ਫੁੱਟਬਾਲ ਵਧੀਆ, ਮੇਰੇ ਤੋਂ ਵਧੀਆ ਵੀ ਖੇਡੇ ਨੇ ਬਾਈ ਹੋਣੀ, ਅਸੀਂ ਜਿੰਨੀ ਕੁ ਖੇਡੇ ਆ ਜੀ, ਮੇਰੇ ਤੋਂ ਥੱਲੇ ਖੇਡ ਰਹੇ ਨੇ, ਕੱਲ੍ਹ ਨੂੰ ਹੋਰ ਮਤਲਬ ਕਿ ਕੱਲ੍ਹ ਨੂੰ ਕਿਸੇ ਨੇ ਆਉਣਾ ਹੀ ਹੈ ਜੀ ਨਾ, ਵੀ ਜ਼ਿੰਮੇਵਾਰੀ ਕਿਸੇ ਨੇ ਸਮਝਣੀ ਸਾਹਮਣੇ ਆ ਕੇ ਜੀ।
ਹੂੰ, ਠੀਕ ਹੈ। ਸਮਝ ਤੁਹਾਡੀ ਗੱਲ। ਕੋਚ ਨੇ ਤੁਹਾਨੂੰ ਜਾਂ ਅੱਜ ਦੇ ਟਾਈਮ 'ਚ ਦੇਖਦੇ ਆ ਵੀ ਬੰਦਾ ਨਾ ਮੰਨ ਕੇ ਚਲੋ ਕੋਈ ਉਸਤਾਦ ਹੈ ਮੇਰਾ, ਠੀਕ ਹੈ, ਜੇ ਮੈਂ ਉਹ ਉਸਤਾਦ ਨੇ ਮੈਨੂੰ ਡਾਂਟ ਦਿੱਤਾ, ਅੱਜ ਕੱਲ੍ਹ ਤੇ ਉਸਤਾਦ ਇੱਕ ਥੱਪੜ ਵੀ ਮਾਰਦੇ ਹਨਾ, ਤਾਂ ਅਗਲਾ ਗਲ ਪੈਣ ਤੱਕ ਜਾਂਦਾ।
ਹਾਂਜੀ ਹਾਂਜੀ
ਵੀ ਤੁਹਾਡੇ ਟਾਈਮ 'ਚ ਕਿ ਵੀ ਤੁਹਾਡੇ ਕੋਚ ਸਾਹਿਬ ਤੁਹਾਨੂੰ ਕਿਵੇਂ ਸਿਖਾਉਂਦੇ ਵੀ ਆਪਣਾ ਮਾਰਦੇ ਕੁੱਟਦੇ ਕੁਛ? ਤੁਹਾਨੂੰ ਪਤਾ ਕੋਚ ਦੀ ਸੱਟ ਮਾਰੀ ਹੋਈ ਕਹਿੰਦੇ ਵੀ ਇੱਕ ਰੱਬ ਬਰਾਬਰ ਹੀ ਹੁੰਦੀ ਹੈ ਹਨਾ, ਤੇ ਉਹਨੇ ਕਿਵੇਂ ਤੁਹਾਨੂੰ, ਤੁਸੀਂ ਕਿਸ ਪ੍ਰਕਾਰ ਟ੍ਰੇਨ ਹੋਏ ਹਨਾ, ਵੀ ਕਿਵੇਂ ਝਟਕਾ ਖਾਧੀ, ਉਹ ਵੀ ਮਾੜਾ ਜਿਹਾ ਦੱਸੋ ਗੱਲ।
ਹਾਂਜੀ। ਕੋਚ ਸਾਡੇ ਕੋਚ ਸਾਹਿਬ ਸੀ ਜਿਹੜੇ ਜੀ, ਉਹ ਡੰਡਾ ਫੇਰਦੇ ਸੀ।
ਹੂੰ।
ਕਹਿਣ ਦਾ ਭਾਵ ਕਹਿੰਦਾ ਵੀ ਬੰਦਾ ਕਹਿੰਦਾ ਮਾਰਾਂ ਖਾ ਕੇ ਸਿੱਖਦਾ ਜੀ।
ਅੱਛਾ। ਹੂੰ ਹੂੰ।
30 ਬੰਦੇ ਖੜੇ ਹੋਣ ਜੀ, ਤੁਹਾਡੇ ਡੰਡਾ ਪਵੇ, ਕਹਿੰਦਾ ਭਾਵ ਹੁਣ 30 ਬੰਦਿਆਂ ਦਾ ਆਪਣੀ ਟੀਮ ਲਾਈਨ ਅਪ ਹੋਈ ਹੋਈ ਉਹਦੇ ਵਿੱਚ, ਫਿਰ ਉਹਨੇ ਜੇ ਗਲਤੀ ਆ ਉੱਥੇ ਡੰਡਾ ਫਿਰਦਾ ਸੀ, ਉੱਥੇ ਬੰਦਾ ਫਿਰ ਨਾ ਸ਼ਰਮ ਦਾ ਮਗਰ ਆਪਦੇ ਆਪ ਸਹੀ ਕੰਮ ਕਰਨ ਲੱਗ ਜਾਂਦਾ ਵੀ ਯਾਰ ਨਹੀਂ।
ਹੂੰ। ਅੱਛਾ, ਆਹ ਸਹੀ ਗੱਲ ਹੈ।
ਹਾਂ,
ਹੁਣ ਤਾਂ ਅੱਜ ਕੱਲ੍ਹ ਐ ਹੁੰਦਾ ਵੀ ਇੱਕ ਵਾਰ ਮਾੜਾ ਅਗਲਾ ਮਾੜਾ ਝਿੜਕ ਵੀ ਦਿੰਦਾ, ਅਗਲੇ ਦਿਨ ਗੇਮ ਨਹੀਂ ਖੇਡਦਾ, ਅਗਲੇ ਦਿਨ ਭਾਈ ਉਹ ਕੋਚ ਨੂੰ ਗਾਲਾਂ ਕੱਢਣ ਲੱਗ ਜਾਂਦਾ।
ਅੱਜ ਕੱਲ੍ਹ ਦੀ ਨਵੀਂ ਪਨੀਰੀ ਦੀ ਪ੍ਰੋਬਲਮ ਹੈਗੀ ਆ ਜੀ, ਜੇ ਕਿਸੇ ਨੂੰ ਕੁਛ ਥੋੜਾ ਜਿਹਾ ਵੀ ਕਹਿ ਦਈਏ ਨਾ, ਉਹ ਚੱਕ ਕੇ ਬੂਟ ਆਪਦੇ ਲਾ ਕੇ ਕੱਪੜੇ ਘਰ ਨੂੰ ਵਗ ਜਾਂਦੇ ਹਨਾ।
ਹੂੰ। ਹਾਂ, ਸਹੀ ਗੱਲ ਹੈ ਵੀ ਯਾਰ।
ਤੇ ਮੈਂ ਇਹ ਸਾਰੇ ਕਿਤੇ ਹੈ ਜੀ, ਇੱਥੇ ਨਹੀਂ, ਸਾਰੇ ਕਿਤੇ ਆ ਵੀ ਉਹਨੂੰ ਕਿਸੇ ਨੂੰ ਵੀ ਕੁਛ ਕਹਿ ਤਾ, ਉਹ ਵੀ ਕਹਿ ਤਾ, ਅਗਲਾ ਕਹੂ ਤੂੰ ਕੌਣ ਆ।
ਹੂੰ ਹੂੰ। ਹੂੰ ਹੂੰ। ਅੱਛਾ, ਐਵੇਂ ਸਹੀ ਗੱਲ ਹੈ ਤੁਹਾਡੀ। ਤੇ
ਆਪਾਂ ਇਹ ਹੁਣ ਜਿਹੜੇ ਮੇਰੇ ਕੋਲ ਨੇ ਇਹਨਾਂ ਨੂੰ ਚੀਜ਼ਾਂ ਇਹੀ ਸਿਖਾ ਰਹੇ ਹਾਂ, ਧੁਰ ਤੋਂ ਵੀ ਨਹੀਂ।
ਜੇ ਹੁਣ ਤੁਹਾਡੇ ਕੋਲ ਜਿੰਨੇ ਹੁਣ ਮੰਨ ਕੇ ਚਲੋ 45 40 ਜਵਾਕ ਜੁੜੇ ਨੇ, ਜੇ ਤੁਸੀਂ ਇਹਨਾਂ ਨੂੰ ਝਿੜਕ ਵੀ ਦਿੰਦੇ ਹੋ ਤਾਂ ਅੱਗੋਂ ਦੀ ਕੁਛ ਬੋਲ ਜਾਂ ਕੁਛ?
ਨਹੀਂ, ਇਹ ਮੈਂ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਸਿਖਾਈ ਇਦਾਂ ਦਾ ਰਿਹਾ ਗਿਆ ਵੀ ਨਹੀਂ, ਇਹ ਚੀਜ਼ਾਂ ਫੁੱਟਬਾਲ ਪਲੇਅਰ ਲਈ ਨਹੀਂ ਹੈਗੀਆਂ। ਜੇ ਤੁਸੀਂ ਪਲੇਅਰ ਬਣਨਾ, ਤੁਹਾਨੂੰ ਸਾਰਾ ਕੁਝ ਚੱਲਣਾ ਪਊ।
ਹੂੰ, ਚੱਲਣਾ ਪਊ।
ਕੋਚ ਦੀਆਂ ਗਾਲਾਂ ਵੀ, ਵੈਸੇ ਗਾਲਾਂ ਕੱਢਣੀਆਂ ਨਹੀਂ ਚਾਹੀਦੀਆਂ, ਗਾਲਾਂ ਵੀ ਪੈਣੀਆਂ, ਝੜਾਂ ਡੰਡਾ ਵੀ ਲਾ ਲਓ, ਝਟਕਾਂ ਵੀ, ਥੱਪੜ ਵੀ ਖਾਣੇ ਪੈਂਦੇ ਨੇ ਜੀ, ਕਿਉਂਕਿ ਅਸੀਂ ਖਾਧੇ ਹੋਏ ਨੇ, ਇਹਨਾਂ ਨੂੰ ਉਹੀ ਚੀਜ਼ਾਂ ਅਸੀਂ ਦੱਸੀ ਜਾਂਦੇ ਹਾਂ।
ਨਹੀਂ ਵੈਸੇ ਡੰਡਾ ਡੰਡਾ ਫੇਰ ਦਿੰਦੇ ਵੈਸੇ? ਉਹ ਜਵਾਕ ਜੇ ਕੋਈ ਗਲਤੀ ਕਰੇ ਡੰਡਾ ਡੁੰਡਾ ਫੇਰ ਦਿੰਦੇ ਉਹਦਾ ਕੋਈ ਆ ਵੀ?
ਕਈ ਵਾਰ ਜ਼ਿਆਦਾ ਕਈ ਜਵਾਕਾਂ ਨੂੰ ਪਤਾ, ਕਈ ਜਵਾਕ ਹੁੰਦੇ ਨੇ ਜੀ ਸਿੰਗੜੀ ਜਿਹੀ ਲਾਉਣ ਦੀ, ਇੱਕ ਦੂਜੇ ਨਾਲ ਪੰਗੇ ਜਿਹੇ ਲੈਣ ਦੀ। ਹੁਣ ਜੇ 30-35 ਨੇ ਜੀ, ਇੱਕ ਅੱਧਾ ਵਿੱਚ ਹੁੰਦੇ ਆ, ਉਹਨੂੰ ਠੁੰਗ ਜਿਹੀ ਲਾਉਣ ਦੇ, ਫਿਰ ਉਹਦੇ ਮਾੜਾ ਮੋਟਾ ਕੰਨ ਕੁੰਨ ਖਿੱਚਣੇ ਪੈਂਦੇ ਜੀ, ਲਾਉਣਾ ਪੈਂਦਾ ਕਈ ਵਾਰ, ਜੇ ਨਹੀਂ ਅੱਜ ਫਿਰ ਵੀ ਲਾਉਣਾ ਵੀ ਪੈ ਜਾਂਦਾ ਜੀ।
ਹਾਂ, ਪੰਗੇ ਨਾਲ। ਅੱਛਾ। ਠੀਕ ਹੈ। ਚਲੋ ਜੇ ਮੰਨ ਕੇ ਲਾਇਆ ਨਾ ਤਾਂ ਮੂਹਰੋਂ ਕੋਈ ਇਤਰਾਜ਼ ਜਾਂ ਕੁਛ ਇਹੋ ਜਿਹਾ?
ਨਹੀਂ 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 ਨਹੀਂ, ਕੋਈ ਇਤਰਾਜ਼ ਨਹੀਂ, ਕੋਈ ਪ੍ਰੋਬਲਮ ਨਹੀਂ, ਉਹਨੂੰ ਪਤਾ ਹੁੰਦਾ ਵੀ ਮੇਰੀ ਗਲਤੀ ਹੈ ਜੀ।
ਠੀਕ ਹੈ। ਅੱਜ ਕੱਲ੍ਹ ਤਾਂ ਪਤਾ ਕੀ ਆ, ਆਪਾਂ ਮੰਨ ਕੇ ਚੱਲੋ ਹੁਣ।
ਉਹਨੂੰ ਜੇ ਕੋਈ ਮਾੜਾ ਮੋਟਾ ਕਈ ਵਾਰ ਰੋਣ ਰੋਣ ਲੱਗੇ, ਫਿਰ ਬਣਾ ਲਈਦਾ ਜੀ, ਪਿਆਰ ਹੈ ਜੀ, ਕਿਉਂਕਿ ਰੈਗੂਲਰ ਤਾਂ ਹੁੰਦੇ ਨੇ।
ਅੱਛਾ, ਠੀਕ ਹੈ। ਹਾਂ, ਸਹੀ ਗੱਲ ਹੈ।
ਹਾਂ ਜੀ
ਇੱਕ ਤੁਸੀਂ ਆ ਵੀ ਇੱਕ ਜਿਵੇਂ ਆਪਾਂ ਪਿਓ ਆਪਦੇ ਜਵਾਕ ਨੂੰ ਸਮਝਾਉਂਦਾ ਵੀ ਉਵੇਂ ਸਮਝਾਉਂਦੇ ਹੋ, ਵੀ ਬਾਅਦ ਚ ਪਿਆਰ ਵੀ ਉਨਾ ਹੀ ਦਿੰਦੇ।
ਹਾਂ ਜੀ, ਸਾਰਿਆਂ ਨਾਲ ਇਦਾਂ ਹੀ ਪਿਆਰ ਪਿਆ ਹੋਇਆ ਹੈਗਾ ਜੀ, ਕਿਉਂਕਿ ਫਿਰ ਇਹਨਾਂ ਨੂੰ ਵੀ ਪਤਾ ਹੈਗਾ ਵੀ ਹੁਣ ਬਾਈ ਸਾਡਾ ਜੇ ਸਾਨੂੰ ਕੁਛ ਕਹਿੰਦਾ ਹੈਗਾ, ਇਹ ਚੰਗੇ ਲਈ ਕਹਿੰਦਾ ਹੋਊਗਾ।
ਹੂੰ ਹੂੰ। ਠੀਕ ਹੈ। ਤੇ ਤੁਸੀਂ ਆਪਣਾ ਮੰਨ ਕੇ ਚੱਲੋ ਜਦੋਂ ਕੋਈ ਵੀ ਜੇ ਝਿੜਕਦੇ ਹੋ ਕਿਸੇ ਨੂੰ ਜਾਂ ਕੁਛ ਕਹਿੰਦੇ ਹੋ, ਉਹਨਾਂ ਦੇ ਘਰ ਦੇ ਮੂਹਰੇ ਜਾਂ ਕੁਛ ਤੁਹਾਨੂੰ ਕਹਿੰਦੇ ਹੋਣ, ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਆ ਮਿੰਟ 'ਚ ਉਹਦੇ ਘਰ ਦੇ ਆ ਜਾਂਦੇ ਨੇ, ਭਾਈ ਤੂੰ ਸਾਡੇ ਜਵਾਕ ਨੂੰ ਐਂ ਕਿਉਂ ਕਿਹਾ, ਫਲਾਨਾ ਕਿਉਂ ਕਿਹਾ, ਵੀ ਐਂ ਤੁਹਾਡੇ ਨਾਲ ਕੋਈ ਅੱਜ ਤੱਕ ਅੱਜ ਕੱਲ੍ਹ ਹੁੰਦਾ ਹੋਵੇ ਜਾਂ ਕੁਛ ਵੀ, ਤੁਸੀਂ ਮਾੜਾ ਜਿਹਾ ਦੱਸੋ ਆਡੀਅੰਸ ਨੂੰ।
ਨਹੀਂ ਜੀ, ਉਹਨਾਂ ਦੇ ਘਰ ਦੇ ਤਾਂ ਉਹਨਾਂ ਨੂੰ ਇਹ ਕਹਿ ਨਹੀਂ, ਉਹਨਾਂ ਦੇ ਘਰ ਦੇ ਜੀ ਇੱਥੇ ਸੌਂਪਦੇ ਮੈਨੂੰ ਵੀ ਇੱਥੇ ਗਰਾਊਂਡ 'ਚ ਆ ਗਏ, ਆਪਾਂ ਜ਼ਿੰਮੇਵਾਰੀ ਲੈ ਲਈ ਵੀ ਜਿੰਨੇ ਅਸੀਂ ਹੈਗੇ ਹਾਂ ਜਾਂ ਮੈਂ ਇੱਥੇ ਮੂਹਰੇ ਆ ਜੀ, ਵੀ ਮੇਰੇ ਹੁਣ ਸਾਡੇ ਕੋਲ ਨੇ, ਵੀ ਤੁਸੀਂ ਟੈਨਸ਼ਨ ਛੱਡ ਦਿਓ ਇਹਨਾਂ ਦੀ।
ਠੀਕ ਹੈ। ਠੀਕ ਹੈ। ਠੀਕ ਹੈ।
ਜੇ 2-2.5 ਗਰਾਊਂਡੇ ਆ ਗਏ ਤਾਂ ਮੇਰੇ ਕੋਲ ਆ ਜੀ, ਇੱਥੇ ਉਹਨਾਂ ਨੇ ਘਰ ਦੇ ਕੋਈ ਇੰਟਰਫੇਅਰ ਨਹੀਂ ਕਰਦੇ।
ਵੀ ਮੰਨ ਕੇ ਚਲੋ ਜ਼ਿੰਮੇਵਾਰੀ ਵੀ ਤੁਹਾਡੀ ਹੁੰਦੀ ਹੈ, ਪਿਆਰ ਵੀ ਕਰਦੇ ਹੋ, ਜਿਹੜਾ ਨਹੀਂ ਕੰਮ ਕਰਦਾ, ਠੀਕ ਹੈ, ਜਿਹੜਾ ਨਹੀਂ ਖੇਡਦਾ ਉਹਨੂੰ ਝਿੜਕਦੇ ਵੀ ਹੋ, ਠੀਕ ਹੈ, ਵੀ ਆਪਦਾ ਵੀ ਮਾਂ ਪਿਓ ਵਾਲਾ ਕਿਰਦਾਰ ਤੁਹਾਡਾ ਹੋ ਜਾਂਦਾ ਫਿਰ ਬਾਅਦ ਵਿੱਚ ਗਰਾਊਂਡ 'ਤੇ ਬੱਚੇ ਆ ਜਾਂਦੇ।
ਹਾਂ, ਫਿਰ ਇੱਥੇ ਸਾਨੂੰ ਮੈਨੂੰ ਹੁਣ ਹਾਂ ਜੀ, ਹਾਂ ਜੀ, ਤੇ ਫਿਰ ਹਾਂ ਜੀ, ਬੱਚਿਆਂ ਦੀ ਦੇਖੋ ਜੀ ਫਿਰ ਆਇਆ ਨਾ, ਇਹਨਾਂ ਦੀ ਟੈਨਸ਼ਨ ਆ, ਜਿੰਨਾ ਟਾਈਮ ਇਹ ਘਰੇ ਨਹੀਂ ਜਾਂਦੇ ਜੀ ਇੱਥੇ ਰਹਿੰਦੀ ਆ ਇਹਨਾਂ ਦੇ। ਫਿਰ ਜਿਹੜਾ ਨਹੀਂ ਜਾਂਦਾ ਉਹਦੇ ਘਰੋਂ ਫੋਨ ਮੈਨੂੰ ਆਉਂਦਾ ਜੀ, ਤੇ ਫਿਰ ਉਹ ਜ਼ਿੰਮੇਵਾਰੀ ਆ ਨਾ ਜੀ, ਜਿੰਨੇ ਵੀ ਆਉਂਦੇ ਨੇ ਜਿੰਨਾ ਟਾਈਮ ਹੁਣ ਘਰੇ ਹੁਣ 5:30 6 ਵਜੇ ਇਹਨਾਂ ਨੂੰ ਘਰੇ ਭੇਜ ਦਿੰਦੇ ਜੀ, ਕਿਉਂਕਿ ਹੁਣ ਠੰਡ ਹੋ ਗਈ ਹੈ ਨਾ, ਉਹਦੇ ਕਰਕੇ ਜੀ।
ਸਹੀ ਗੱਲ ਹੈ। ਠੀਕ ਹੈ। ਹਾਂ ਹਾਂ, ਠੰਡ ਹੋ ਗਈ, ਠੀਕ ਹੈ।
ਤੇ ਫਿਰ ਇਹਨਾਂ ਦੇ ਘਰ ਦੇ ਕਈ ਵਾਰ ਕੋਈ ਨਹੀਂ ਜਾਂਦਾ, ਫੋਨ ਕਰਦੇ ਨੇ, ਫਿਰ ਕਈ ਵਾਰ ਕਿਸੇ ਨੂੰ ਫੋਨ ਕਰੀਦਾ ਨਾਲ ਦੇ ਨੂੰ, ਫਿਰ ਦੇਖ ਕੇ ਵੀ ਜਾਈਦਾ ਜੀ, ਕਿਉਂਕਿ ਬਾਜ਼ਾਰ ਆ ਜੀ, ਵੀ ਚੈੱਕ ਕਰਕੇ ਆਈਦਾ ਵੀ ਘਰੇ ਪਹੁੰਚ ਗਿਆ, ਫਿਰ ਫੋਨ ਆ ਜਾਂਦਾ ਉਹਨਾਂ ਦੇ, ਫਿਰ ਜਿਹਨਾਂ ਦੇ ਘਰੇ ਨਹੀਂ ਪਹੁੰਚਦੇ ਉਹਨਾਂ ਟਾਈਮ ਦਿਲ ਨੂੰ ਤਸੱਲੀ ਹੋ ਜਾਂਦੀ ਵੀ ਹਾਂ ਪਹੁੰਚ ਗਿਆ।
ਸਮਝ ਗਿਆ, ਠੀਕ ਹੈ। ਠੀਕ ਹੈ। ਵੀ ਹੁਣ ਫਿਰ ਜਦੋਂ ਘਰੇ ਪਹੁੰਚਦੇ ਆ, ਜਦੋਂ ਘਰੇ ਪਹੁੰਚਦੇ ਤੁਸੀਂ ਫੋਨ ਵੀ ਕਰਦੇ ਹੋਵੋਗੇ ਜਾਂ ਵੀ ਪਹੁੰਚ ਗਏ ਕੁਛ ਪੈਸੇ।
ਹਾਂ, ਇਹਨਾਂ ਦੇ ਜੇ ਤਾਂ ਇਹਨਾਂ ਦੇ ਪੇਰੈਂਟਸ ਦੇ ਵੀ ਆ ਜਾਂਦਾ ਕਿਸੇ ਦਾ ਫੋਨ ਵੀ ਬੱਚਾ ਆ ਗਿਆ ਘਰੇ, ਨਹੀਂ ਵੀ ਆਪਾਂ ਕਰ ਲਈਦਾ ਵੀ ਪਹੁੰਚ ਗਿਆ, ਉਹ ਦੱਸ ਦਿੰਦੇ ਨੇ ਵੀ ਆ ਗਿਆ ਜੀ।
ਅੱਛਾ, ਠੀਕ ਹੈ ਜੀ।
ਹਾਂ ਜੀ,
ਵੀ ਪੂਰਾ ਤੁਸੀਂ ਆਪਦਾ ਕਿਰਦਾਰ ਨਿਭਾ ਰਹੇ ਹੋਗੇ। ਇਹਨਾਂ ਨੂੰ ਤੁਸੀਂ ਕੋਈ ਜਾਂ ਫੀਸ ਜਾਂ ਕੁਛ ਤੁਸੀਂ ਅੱਜ ਤੱਕ ਲੈਂਦੇ ਹੋ ਜਾਂ ਕੁਛ ਲੈ?
ਹਾਂ। ਨਹੀਂ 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 ਨਹੀਂ, ਕੁਛ ਨਹੀਂ ਜੀ, ਅਸੀਂ ਫੀਸ ਇਹਨਾਂ ਤੋਂ ਲੈਂਦੇ।
ਠੀਕ ਹੈ।
ਤੇ ਬਾਬੇ ਦੀ ਕਿਰਪਾ ਨਾਲ ਜੀ ਮੇਰੇ ਜਿਹੜੇ ਯਾਰ ਦੋਸਤ ਨੇ ਜੀ, ਹੁਣ ਮੱਤਾ ਬਾਈ ਬੈਠਾ ਚੱਲ ਨਾਲ ਮੇਰਾ ਹਨਾ, ਤੇ ਮੱਤਾ ਬਾਈ ਤੇ ਨਾਲ ਮੇਰਾ ਸਾਡਾ ਪ੍ਰਧਾਨ ਆ ਕਲੱਬ ਦਾ ਨੀਪ ਖਾਨ, ਤੇ ਸਾਡਾ ਮੈਂਬਰ ਆ ਗੋਰਾ ਸਿੰਘ ਜੀ, ਠੀਕ ਆ, ਤੇ ਗੁਰਦੀਪ ਵੈਸਟਰਨ ਯੂਨੀਅਨ ਤੋਂ ਆ ਗਿਆ, ਠੀਕ ਆ ਜੀ, ਤੇ ਮਾਸਟਰ ਸਿਮਰ ਆ ਜੀ।
ਹਾਂ ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਨੂੰ ਇੱਕ ਆਵਾਜ਼ ਮਾਰੀ ਹੈ ਜੀ ਹਨਾ ਵੀ ਆਹ ਚਾਹੀਦਾ ਗਾ ਇਹਨਾਂ ਨੂੰ, ਬੂਟ ਜੀ, ਜਰਸੀਆਂ, ਕੱਸੇ, ਜਿਹੜਾ ਇਹਨਾਂ ਦਾ ਖੇਡਣ ਦਾ ਸਮਾਨ ਆ ਜੀ, ਸਾਰਾ ਕੁਝ ਦਿੰਦੇ ਆ ਜੀ ਫ੍ਰੀ।
ਅੱਛਾ, ਵੀ ਤੁਸੀਂ ਆਪਦਾ ਸਮਾਨ ਵੀ ਫ੍ਰੀ ਦਿੰਦੇ ਹੋ, ਕੋਈ ਫੀਸ ਨਹੀਂ, ਠੀਕ ਹੈ, A to Z ਆਪਦਾ ਤੁਸੀਂ ਆਪਦਾ, ਜਿਵੇਂ ਆਪਾਂ ਕਹਿੰਦੇ ਨਾ ਵੀ ਇੱਕ ਬੱਚੇ ਨੇ ਆਪਣੇ, ਵੀ ਉਹ ਕਿਰਦਾਰ ਨਿਭਾ ਰਹੇ ਨੇ ਜੀ।
ਹਾਂ ਜੀ, ਹਾਂ ਜੀ, ਹਾਂ ਜੀ। ਤੇ ਇਹਨਾਂ ਨੂੰ ਸਾਰਾ ਸਮਾਨ ਮਿਲਦਾ ਜੀ।
ਠੀਕ ਹੈ ਜੀ।
ਮੇਰੇ ਜਿਵੇਂ ਤੁਹਾਨੂੰ ਮੈਂ ਜਿਹੜੇ ਨਾਮ ਲਏ ਨੇ ਪਹਿਲਾਂ ਜੀ, ਕਿਸੇ ਨੂੰ ਵੀ ਇੱਕ ਆਵਾਜ਼ ਮਾਰਦੀ ਮੈਨੂੰ ਆਹ ਸਮਾਨ ਚਾਹੀਦਾ ਗਾ, ਉਹ ਹਾਜ਼ਰ ਕਰ ਦਿਓ ਜੀ।
ਵੀ ਸਾਰੇ ਤੁਸੀਂ ਇਕਜੁੱਟ ਹੋ ਗਏ, ਭਰਾਵਾਂ ਭਰਾਵਾਂ ਸਾਰੇ ਖੜੇ ਹੋਏ।
ਹਾਂ ਹਾਂ, ਹਾਜ਼ਰ, ਹਾਂ। ਉਹੀ ਮੈਂ ਜੀ, ਮੈਂ ਤਾਂ ਇੱਕ ਗੱਲ ਕਰਾਂ ਜੀ, ਐਜ ਏ ਮੋਹਰਾ ਜਿਹਾ ਕੰਮ ਕਰ ਰਿਹਾ ਮੂਹਰੇ, ਚਲ ਮੈਨੂੰ ਮਾੜੇ ਜੇ ਰੱਬ ਨੇ ਸੇਵਾ ਲਾਤੀ, ਬਾਕੀ ਮੇਰੇ ਭਰਾ ਥੋੜੇ ਜਿਹੇ ਕੰਮਾਂ 'ਚ ਜੇ ਬਿਜ਼ੀ ਨੇ, ਪਰ ਜੇ ਇਹਨਾਂ ਨੂੰ ਇੱਕ ਆਵਾਜ਼ ਮਾਰ ਦਈਏ ਵੀ ਸਾਨੂੰ ਆਹ ਸਮਾਨ ਚਾਹੀਦਾ ਮੈਨੂੰ ਵੀ ਬੱਚਿਆਂ ਲਈ, ਤੇ ਉਹ 2-4 ਦਿਨਾਂ ਦੇ ਵਿੱਚ ਵਿੱਚ ਹਾਜ਼ਰ ਹੁੰਦਾ ਜੀ।
ਠੀਕ ਹੈ। ਹਾਂ ਹਾਂ। ਠੀਕ ਹੈ ਜੀ।
ਬਾਈ ਕੋਲੋਂ ਕੁਝ ਕੁ ਪਲੇਅਰ ਨੇ ਜਿਹੜੇ ਫੁੱਟਬਾਲ ਖੇਡਦੇ, ਜਿਹੜੇ ਫੌਜ 'ਚ ਆਰਮੀ 'ਚ ਭਰਤੀ
ਠੀਕ ਹੈ ਜੀ।
ਹਾਂ,
ਹੋਇਆ, ਠੀਕ ਆ, ਉਹਨਾਂ ਨੂੰ ਵੀ ਇੱਕ ਵਾਰ ਕਹੀਏ, ਇੱਕ ਵਾਰੀ ਬੋਲਤਾ ਜੀ, ਉਹ ਵੀ ਆਉਂਦੇ ਆ
ਮੇਰੇ ਕੋਲੇ
ਠੀਕ ਹੈ ਜੀ।
ਤੇ ਕੁਝ ਬਾਹਰ ਚਲੇ ਬੱਚਿਆਂ ਨੂੰ ਪੂਰੀ ਹੈਲਪ।
ਵੀ ਸਾਰੇ ਪੂਰੀ ਹੈਲਪ ਕਰਦੇ ਨੇ।
ਹੁਣ ਰੀਸੈਂਟਲੀ 3 ਬੱਚੇ ਭਰਤੀ ਹੋਏ ਨੇ ਸਾਡੇ ਆਰਮੀ ਦੇ ਵਿੱਚ ਗਏ ਨੇ। ਉਦੋਂ ਪਹਿਲਾਂ ਵੀ 5-7 ਮੁੰਡੇ ਸਾਡੇ ਆਰਮੀ ਦੇ ਵਿੱਚ ਨੇ ਖੇਡਣ ਵਾਲੇ ਹਨਾ, ਉਹ ਚੱਲ ਮੇਰੇ ਕੋਲ ਹੀ ਖੇਡਦੇ ਰਹੇ ਨੇ, ਥੋੜੇ ਜਿਹੇ ਵੱਡੇ ਹੋ ਗਏ ਜੀ, ਉਹ ਹਨਾ ਨਿਕਲ ਗਏ, ਤੇ ਹੁਣ ਰੀਸੈਂਟਲੀ ਹੁਣ 3 ਹੋਏ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਗੇ ਕੱਲ੍ਹ ਨੂੰ ਇਹਨਾਂ ਦੇ ਵੀ ਮਕਸਦ ਇਹੀ ਹੈ ਜੀ ਵੀ ਗਲਤ ਕੰਮਾਂ ਤੋਂ ਬਚਣਗੇ, ਕੋਈ ਨਾ ਕੋਈ ਆਪਦੇ ਜਿਵੇਂ ਭੱਜਦੇ ਰਹਿਣਗੇ ਆਰਮੀ ਉਰਮੀ ਵਗੈਰਾ 'ਚ ਜਾਂ ਫਿਰ ਪੁਲਿਸ 'ਚ, ਜਿਵੇਂ ਵੀ ਹੋਊ ਇਹਨਾਂ ਦੇ ਜਿਹੜੇ ਇਹਨਾਂ ਦੀ ਕਿਸਮਤ ਦੇ ਵਿੱਚ ਨਾ ਮਿਹਨਤ ਕਰਨਗੇ ਤਾਂ ਦੋਨੋਂ ਭਰਤੀ ਹੋ ਜਾਣਗੇ।
ਠੀਕ ਹੈ ਜੀ। ਨਹੀਂ, ਸਹੀ ਗੱਲ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਹੋਰ ਕੋਈ ਤੁਸੀਂ ਗੱਲਬਾਤ ਸਾਂਝੀ ਕਰਨੀ ਹੋਵੇ ਆਪਣੇ ਲੋਕਾਂ ਨਾਲ, ਜਾਂ ਕੋਈ ਪੰਜਾਬ ਦੇ ਮੁੱਦੇ, ਜਾਂ ਕੋਈ ਵੀ ਇੱਕ ਵੀ ਆਪਾਂ ਕਹਿੰਦੇ ਵੀ ਜਾਗਰੂਕ ਕਰਨਾ ਹੋਵੇ, ਤੁਹਾਡੇ ਮਨ 'ਚ ਕੋਈ ਸਵਾਲ ਹੋਵੇ ਤਾਂ ਤੁਸੀਂ ਆਪਣੇ ਦਰਸ਼ਕਾਂ ਨੂੰ ਕਹਿ ਸਕਦੇ ਹੋ।
ਹਾਂ, ਮੈਂ ਤਾਂ ਸਿਰਫ ਇਹੀ ਕਹਿਣਾ ਚਾਹੂੰਗਾ ਜੀ ਕਿ ਨਾ ਵੀ ਜਿਹੜੇ ਵੀ ਬੱਚੇ ਜਾਂ ਮੇਰੇ ਵਰਗੇ ਇਹੋ ਜਿਹੇ ਬੱਚੇ ਕੰਮ ਕਰ ਰਹੇ ਨੇ ਪਿੰਡਾਂ ਦੇ ਵਿੱਚ ਵੀ, ਨੌਜਵਾਨ ਪੀੜ੍ਹੀ ਨੂੰ ਵੀ ਖੇਡਾਂ ਨਾਲ ਜੋੜ ਰਹੇ ਨੇ, ਵੀ ਪਿੰਡਾਂ ਨੂੰ ਜਾਂ ਸਰਕਾਰ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ, ਕਿਉਂਕਿ ਆਪਾਂ ਮੇਰੇ ਹਿਸਾਬ ਦੇ ਵਿੱਚ ਵੀ ਨਸ਼ਿਆਂ ਤੋਂ ਨੌਜਵਾਨ ਪੀੜ੍ਹੀ ਨੂੰ ਗਰਾਊਂਡਾਂ ਹੀ ਨਾ ਦੂਰ ਕਰ ਸਕਦੇ ਨੇ ਜਿਹੜੀਆਂ ਵੀ ਨਸ਼ਿਆਂ ਤੋਂ ਬਚਾਉਣਾ ਜੇ ਆਪਾਂ ਗਰਾਊਂਡਾਂ ਨਾਲ ਜੋੜ ਕੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਤੇ ਵੈਸੇ ਸਰਕਾਰ ਨੂੰ ਵੀ ਜਾਂ ਪਿੰਡਾਂ ਦੇ ਸਰਪੰਚਾਂ ਨੂੰ ਜਾਂ ਜੋ ਵੀ ਮੋਹਤਬਰ ਬੰਦੇ ਨੇ ਜਿਹੜੇ ਵੀ ਖੇਡਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਲੱਗੇ ਰਹਿਣ ਜੀ, ਵੀ ਸੇਵਾ ਕਰਦੇ ਰਹਿਣ ਇਹ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ।
ਜਿਵੇਂ ਇੱਥੇ ਵੀਰੇ ਜਿਵੇਂ ਫਰੈਂਡ ਸਰਕਲ ਤੌਰ ਤੇ ਤਾਂ ਸਾਨੂੰ ਤਾਂ ਚਲੋ ਹੈਲਪ ਕਰੀ ਜਾਂਦੇ ਆ, ਪਿੰਡਾਂ 'ਚ ਕਈ ਵਾਰੀ ਉੱਥੇ ਇਹੋ ਜਿਹੀ ਚੀਜ਼ ਨਹੀਂ ਹੁੰਦੀ ਬਈ, ਤੈਨੂੰ
ਹਾਂਜੀ ਹਾਂ,
ਸਹੀ ਹੈ, ਹਾਂ ਹਾਂ।
ਪਤਾ ਨਾ। ਤੁਸੀਂ ਕਹਿਣਾ ਵੀ ਸਰਕਾਰ ਨੂੰ ਜੋ ਹੈ ਵੀ ਉੱਥੇ ਉਹਨਾਂ ਨੂੰ ਵੱਧ ਤੋਂ ਗਰਾਊਂਡਾਂ ਵੀ ਸੰਭਾਲੀਆਂ ਨੇ ਤੇ ਉਹਨਾਂ ਨੂੰ ਜੇ ਕੋਈ ਫੰਡ ਜਾਂ ਕਿਸੇ ਜਿਵੇਂ ਜਰਸੀ ਕੋਈ ਸ਼ੂ ਵਗੈਰਾ ਜਾਂ
ਬੱਚਿਆਂ ਨੂੰ। ਹਾਂਜੀ
ਹੂੰ।
ਕੋਈ ਲੋੜ ਆ, ਉਹ ਵੀ ਪੂਰੀ
ਹਾਂਜੀ
ਸਹੀ।
ਕੀਤੀ ਜਾਵੇ।
ਹਾਂਜੀ
ਨਹੀਂ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਕੋਈ ਵੀ ਸਰਕਾਰ ਆ ਹਨਾ, ਆਪਣੇ ਪਹਿਲੀ ਗੱਲ ਤਾਂ ਅੱਧਾ ਪੈਸੇ ਦਾ ਪੋਸਟਰ ਬਣਵਾ ਕੇ ਲਾ ਦਿੰਦੀ ਹੈ।
ਜੀ।
ਹਾਂਜੀ
ਠੀਕ ਹੈ। ਆਪਾਂ ਹੁਣ ਦੇਖਦੇ ਹਾਂ, ਆਪਾਂ ਚਲੋ ਟਾਰਗੇਟ ਤਾਂ ਕਿਸੇ ਨੂੰ ਆਪਾਂ ਕਰ ਨਹੀਂ ਸਕਦੇ ਹਨਾ, ਕਿਉਂਕਿ ਵਿਵਾਦ ਖੜੇ ਹੋ ਜਾਂਦੇ ਆ ਗੱਲ ਪਿੱਛੇ।
ਹਾਂਜੀ
ਦੇਖੋ ਜੀ ਵੀਰੇ, ਤਕੜਾ ਪਲੇਅਰ ਤਾਂ ਬਈ ਰੱਦੂ ਤੁਹਾਨੂੰ ਪਤਾ ਹੀ ਹੈ, ਤਕੜਾ ਪਲੇਅਰ ਤਾਂ ਸਾਰੇ ਕੁਛ ਨਾ ਕੁਛ ਲੈ ਲੈਂਦਾ, ਕੋਈ ਵੱਡੀ ਗੱਲ ਨਹੀਂ,
ਹੂੰ ਹੂੰ।
ਹਾਂਜੀ ਹਾਂਜੀ।
ਜੋ ਘਰੋਂ ਵਧੀਆ ਸਰਦੇ ਨਾਲ। ਤੇ ਜਿਹੜੇ ਹੁਣ ਜਿੱਦਾਂ ਗਰੀਬ ਪਲੇਅਰ ਨੇ, ਬਾਈ ਸਿਖਾਉਂਦਾ ਉਹਨਾਂ ਨੂੰ, ਕੋਚਿੰਗ ਦਿੰਦਾ ਨਾ, ਹੁਣ ਬਹੁਤ ਗਰੀਬ ਪਲੇਅਰ ਇੱਥੇ ਆਉਂਦੇ, ਜ਼ਿਆਦਾ ਗਰੀਬ ਪਲੇਅਰ ਹੀ ਆਉਂਦੇ ਆ, ਠੀਕ ਆ।
ਠੀਕ ਹੈ।
ਹੁਣ ਉਹਨਾਂ ਨੂੰ ਜੇ ਕੋਈ ਜਰਸੀਆਂ ਜਾਂ ਕੋਈ ਵਗੈਰਾ ਇਹ ਵੀ ਚੀਜ਼ ਨੂੰ ਸੋਚਣੀ ਚਾਹੀਦੀ ਵੀ ਉਹਨਾਂ ਲਈ ਅਸੀਂ ਕੀ ਕਰ।
ਮੈਂ ਤੁਹਾਨੂੰ ਉਹੀ ਕਹਿ ਕੇ ਹਟਿਆ ਜੀ ਪਹਿਲਾਂ ਥੋੜ੍ਹਾ ਜਿਹਾ ਟਾਈਮ ਕਿ ਮੇਰੇ ਕੋਲ ਜੇ 40-45 ਬੱਚੇ ਨੇ ਤਾਂ ਉਹਦੇ ਵਿੱਚੋਂ 30 ਪਲੱਸ ਬੱਚੇ ਗਰੀਬ ਘਰਾਂ 'ਚ ਨੇ।
ਸਹੀ ਗੱਲ ਹੈ।
ਅਸੀਂ ਵੀ ਗਰੀਬ ਘਰਾਂ 'ਚ ਹੀ ਹਾਂ, ਕੋਈ ਬਾਹਲਾ ਉਹ ਨਹੀਂ ਹੈਗੀ ਵੀ ਲੈਣ ਲਾਉਣ ਵੀ, ਇੱਕ ਤਾਂ ਸਾਨੂੰ ਜਨੂੰਨ ਆ ਜੀ ਕੋਈ ਸੇਵਾ ਕਰੀ ਜਾਂਦੇ ਆ ਨਾ।
ਹੂੰ ਹੂੰ, ਠੀਕ ਹੈ ਜੀ।
ਤੇ ਉਹੀ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੇਰੇ ਮੱਤੇ ਭਰਾ ਹੋਣੀ ਤੇ ਗੋਰਾ ਬਾਈ ਸਾਡਾ ਤਿੰਨ ਮੈਂਬਰ, ਹਨੀਫ ਖਾਨ ਪ੍ਰਧਾਨ ਜੀ, ਮਾਸਟਰ ਤੇ ਸਿਮਰ ਜੀ ਹਨਾ, ਤੇ ਗੁਰਦੀਪ ਵੈਸਟਰਨ ਇੰਜੀਨੀਅਰ ਬਾਈ ਵਾਲੇ ਉਹਨਾਂ ਜਿਨ੍ਹਾਂ ਦਾ ਵੀ ਪੈਸੇ ਦਾ ਲੈਣ ਦੇਣ ਆ ਜੀ, ਤੇ ਸੰਦੀਪ ਸਾਮਰਾ ਸਾਡਾ ਫੌਜੀ ਆ ਮੁੰਡਾ ਨਾ, ਪੰਜ ਸੱਤ ਬੰਦੇ ਜਿਹੜੇ ਕਲੱਬ ਦੇ ਮੇਨ ਨੇ।
ਹੂੰ ਹੂੰ।
ਤੇ ਸਾਡਾ ਕਲੱਬ ਆ ਮਹਾਰਾਜਾ ਜੀ, ਮਹਾਰਾਜਾ ਰਣਜੀਤ ਸਿੰਘ ਫੁੱਟਬਾਲ ਕਲੱਬ ਜੀ ਹਨਾ, ਸ਼ੇਰੇ ਪੰਜਾਬ ਰਣਜੀਤ ਸਿੰਘ ਫੁੱਟਬਾਲ ਕਲੱਬ ਸ਼ੇਰਪੁਰ।
ਠੀਕ ਹੈ, ਮਹਾਰਾਜਾ ਰਣਜੀਤ ਸਿੰਘ ਫੁੱਟਬਾਲ ਕਲੱਬ।
ਹਾਂਜੀ, ਇਹਦੇ ਨਾਲ ਵੀ ਆਪਾਂ ਟੂਰਨਾਮੈਂਟ ਵੀ ਕਰਾਉਣੇ ਆ ਤੇ ਆਪਣੇ 4 ਸਾਲਾਂ ਤੋਂ ਆਪਾਂ ਜੀ ਲਗਾਤਾਰ ਡੇ ਨਾਈਟ ਟੂਰਨਾਮੈਂਟ ਕਰਾ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ
ਹੋਰ ਵੀ ਇੱਕ ਦੋ ਗੱਲ ਤੁਸੀਂ ਸਾਂਝੀ ਕਰਨੀ ਹੋਵੇ ਜਿਹੜੀ ਤੁਹਾਡੀ ਆਪਣੇ ਦਰਸ਼ਕਾਂ ਨੂੰ ਰਹਿ ਗਈ ਹੋਵੇ ਕੋਈ, ਤਾਂ ਤੁਸੀਂ ਰੂਬਰੂ ਕਰ ਸਕਦੇ ਹੋ।
ਮੈਂ ਤਾਂ ਵੇਖੋ ਜੀ ਸਾਡੇ ਹੁਣ ਜਿਹੜੀ ਲਾਸਟ ਗੱਲ ਰਹਿ ਗਈ ਜੀ, ਸਰਕਾਰ ਨੂੰ ਬੇਨਤੀ ਕਰਤੀ ਹੈ ਨਾ ਵੀ ਗਰਾਊਂਡਾਂ ਸਾਂਭੀਆਂ ਜਾਣ ਜੀ ਹਨਾ, ਤੇ ਅਸੀਂ ਇੱਕ ਲਾਈਟਾਂ ਲਾਈਆਂ ਨੇ ਜੀ, ਆਪਾਂ ਬਾਅਦ ਚ ਤੁਸੀਂ ਮਾਰਿਓ, ਇਹਦੇ ਵਿੱਚ ਸਹਿਯੋਗ ਸਾਡੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਮੇਰੇ ਮਿੱਤਰ ਅਜੇ ਪਹੁੰਚੇ ਨਹੀਂ, ਥੋੜ੍ਹਾ ਜਿਹਾ ਹੋਊਗਾ ਵੀ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਨੇ, ਤੇ ਮੱਤੇ ਬਾਈ ਨੂੰ ਮੈਂ ਫੋਨ ਕਰਿਆ, ਚਲੋ ਸਪੈਸ਼ਲੀ ਆਏ ਨਾ, ਤੇ ਵੀ ਗਰਾਊਂਡਾਂ ਸਾਂਭੀਆਂ ਜਾਣ ਜੀ ਤੇ ਸਰਕਾਰ ਸਪੋਰਟ ਕਰੇ ਵੱਧ ਤੋਂ ਵੱਧ ਜੀ ਹਨਾ।
ਹੂੰ ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਵੀ ਬਾਈ ਦੀ ਇਹ ਗੱਲ ਹੈਗੀ ਵੀ ਸਰਕਾਰ ਨੂੰ ਹੱਥ ਜੋੜ ਕੇ ਇਹ ਬੇਨਤੀ ਹੈ ਬਾਈ ਵੱਲੋਂ ਵੀ ਜਿਹੜੇ ਗਰਾਊਂਡ ਨੇ ਉਹਨਾਂ ਦੀ ਦੇਖ ਰੇਖ ਕੀਤੀ ਜਾਵੇ, ਠੀਕ ਹੈ।
ਹਾਂ ਬਸ ਨਾ।
ਉੱਥੋਂ ਪਿੰਡ ਦਾ ਇੱਕ ਕੋਚ ਆਪਣਾ ਬਾਈ ਜਿਹੜਾ ਵੀ ਹੈ, ਠੀਕ ਹੈ, ਕੋਈ ਨਾ ਤਨਖਾਹ ਘੱਟ ਦੇ ਦਿਓ, ਜਿਹੜਾ ਵੀ ਬਾਈ ਜਿਹੜਾ ਬੰਦਾ ਕੋਚ ਹੁੰਦਾ ਨਾ ਜਾਂ ਕੁਛ, ਉਹਨੂੰ ਸੇਵਾ ਦਾ ਮੇਨ ਉਹ ਹੁੰਦਾ ਵੀ ਇੱਕ ਉਹ ਰਾਹ ਭਾਲਦੇ ਨੇ ਵੀ ਇੱਕ ਰਾਹ ਬਣ ਜੇ, ਅਸੀਂ ਰਾਹ ਤੇ ਤੁਰਨ ਨੂੰ ਤਿਆਰ ਆ। ਤੇ ਕਈ ਪਿੰਡਾਂ 'ਚ ਇਸ ਕਰਕੇ ਨਾ ਜਿਹੜੀ ਸਰਕਾਰ ਆ ਉਹ ਰਾਹ ਨਹੀਂ ਬਣਾਉਂਦੀ, ਜਿਸ ਕਰਕੇ ਉਹ ਤੁਰ ਨਹੀਂ ਪਾਉਂਦੇ। ਮੁੱਕਦੀ ਗੱਲ ਇਹ ਹੈ। ਤੇ ਗਰਾਊਂਡ ਬਣਾਏ ਜਾਣ, ਦੇਖ ਰੇਖ ਕੀਤੀ ਜਾਵੇ, ਕਿਉਂਕਿ ਬੱਚੇ ਆਉਣ ਵਾਲਾ ਭਵਿੱਖ ਨੇ, ਸਾਰੀ ਗੌਰ ਕੀਤੀ ਜਾਵੇ। ਤਾਂ ਇਹ ਸਨ ਸਾਡੇ ਰਾਜਵਿੰਦਰ ਸਿੰਘ ਰਾਜੂ ਜੀ, ਸਾਡੇ ਨਾਲ ਬਾਈ ਪਹੁੰਚੇ ਹੋਏ ਨੇ ਮੱਤਾ ਬਾਈ ਜੀ ਸ਼ੇਰਪੁਰ, ਜੋ ਕਿ ਇਹ ਕਬੱਡੀ ਆਪਣੇ ਖਿਡਾਰੀ ਨੇ, ਭਲਵਾਨ ਸਾਹਿਬ ਨੇ ਆਪਣੇ। ਤੇ ਇਹੀ ਸੀ ਸਾਡਾ ਇੱਕ podcast. ਸਰਕਾਰ ਨੂੰ ਬਸ ਇਹੀ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਵੀ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਆਪਾਂ ਹੋਰ ਕਈ ਚੀਜ਼ਾਂ ਕਨੀ ਦਾ ਧਿਆਨ ਦੇ ਦਿੰਦੇ ਆ, ਠੀਕ ਹੈ, ਆਪਾਂ ਲੜੀ ਵੀ ਜਾਂਦੇ ਹਾਂ ਉਹ ਚੀਜ਼ਾਂ ਪਿੱਛੇ, ਹਨਾ, ਵੀ ਆਹ ਆ ਫਲਾਨਾ ਜੀ ਉਹ ਜੀ, ਵੀ ਖੇਡ ਕੰਨੀ ਵੀ ਧਿਆਨ ਦਿੱਤਾ ਜਾਵੇ ਜਿਹੜੀ ਆਪਣੀ ਮੁੱਖ ਉਹ ਹੈ, ਠੀਕ ਹੈ ਨਾ। ਤੇ ਆਪਣੀ ਜਿਹੜੀ ਪੰਜਾਬ ਦੀ ਜਿਹੜੀ ਇੱਕ ਰਾਸ਼ਟਰੀ ਖੇਡ ਵੀ ਹੈ ਨਾ, ਉਹ ਹਾਕੀ ਮੰਨੀ ਜਾਂਦੀ ਜਿਹੜੀ ਆਪਣੇ ਪੰਜਾਬ ਦੀ ਹੋਈ ਹੈ, ਠੀਕ ਹੈ।
ਹਾਂਜੀ,
ਤਾਂ ਕਰਕੇ ਵੱਧ ਤੋਂ ਵੱਧ ਗੌਰ ਕੀਤੀ ਜਾਵੇ, ਸਰਕਾਰ ਨੂੰ ਇਹੀ ਬੇਨਤੀ ਹੈ ਆਪਣੀ। ਤੇ ਇਹੀ ਸਾਡਾ ਇੱਕ podcast, ਮਿਲਦੇ ਹਾਂ ਅਗਲੇ podcast ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।